ਸਤਿ ਸ਼੍ਰੀ ਅਕਾਲ ਜੀ, ਮੈਂ ਵਰਿੰਦਰ ਰਖੜਾ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ Imagine TV ਤੇ। ਜਿਵੇਂ ਤੁਸੀਂ ਸਾਰੇ ਜਾਣਦੇ ਹੋ ਜੀ, ਸਾਡੇ ਸੂਬੇ, ਸਾਡੇ ਸ਼ਹਿਰ ਜਾਂ ਸਾਡੇ ਕੈਨੇਡਾ ਦੇ ਵਿੱਚ ਜਦ ਕੋਈ ਸਾਡਾ ਭਾਈਚਾਰੇ ਦਾ ਪਹਿਲੀ ਵਾਰੀ ਕੋਈ ਮੱਲਾਂ ਮਾਰਦਾ, ਤਾਂ ਉਹਦੇ ਨਾਲ ਜਦ ਮੈਂ ਇੰਟਰਵਿਊ ਕਰਦਾ ਤਾਂ ਉਸ ਸ਼ੋਅ ਦਾ ਨਾਮ ਹੁੰਦਾ ਦਾ ਫਰਸਟ ਸ਼ੋਅ। ਸਾਡੇ ਲਈ ਬੜੀ ਮਾਣ ਵਾਲੀ ਗੱਲ ਆ ਕਿ ਸਾਡੇ ਭਾਈਚਾਰੇ ਵਿੱਚੋਂ ਕੈਨੇਡੀਅਨ ਬੋਰਨ ਪਹਿਲੀ ਵਾਰੀ ਸਾਡੀ ਮੈਨੀਟੋਬਾ ਲੈਜਿਸਲੇਟਿਵ ਦੇ ਵਿੱਚ MLA ਬਣ ਕੇ ਗਏ। ਜ਼ਿਆਦਾ ਸਮਾਂ ਨਹੀਂ ਅੱਜ ਲਵਾਂਗੇ, ਸਿੱਧੀ ਗੱਲਬਾਤ ਕਰਦੇ ਹਾਂ, ਕਿਉਂਕਿ ਇਹ ਮਹਿਮਾਨ ਦੇ ਨਾਲ ਗੱਲਬਾਤ ਦੇ ਦੌਰਾਨ ਬੜੀਆਂ ਚੀਜ਼ਾਂ ਇੰਟਰਸਟਿੰਗ ਹੋਣਗੀਆਂ। ਤੇ ਮੈਂ welcome ਕਰਨਾ ਚਾਹੁੰਦਾ ਅੱਜ ਦੇ ਮਹਿਮਾਨ MLA JD Devgan ਦਾ। ਸਤਿ ਸ਼੍ਰੀ ਅਕਾਲ JD ਜੀ।
ਸਤਿ ਸ਼੍ਰੀ ਅਕਾਲ ਭਾਜੀ।
ਕਿੱਦਾਂ ਹੋ?
ਬਿਲਕੁਲ ਠੀਕ ਜੀ, ਤੁਹਾਡਾ ਤਹਿ ਦਿਲੋਂ ਧੰਨਵਾਦ ਅੱਜ ਇੱਥੇ ਸੱਦਣ ਦਾ।
ਜੀ, ਪਹਿਲਾਂ ਤਾਂ ਜੀ ਮੈਂ ਤਾਂ ਹੀ ਅੱਜ ਸਿੱਧੀ ਇੰਟਰਵਿਊ ਸ਼ੁਰੂ ਕਰਤੀ ਹੈ, ਕਿਉਂਕਿ ਬੜੇ ਲੋਕ ਐਕਸਾਈਟਿਡ ਸੀ ਕਿ JD ਦੀ ਇੰਟਰਵਿਊ ਸੁਣਨੀ ਹੈ।
ਅੱਛਾ ਜੀ, ਬਿਲਕੁਲ, ਮੈਂ ਵੀ ਐਕਸਾਈਟਡ ਹਾਂ ਤੇ ਅੱਜ ਆਉਣ ਦਾ ਤੇ ਗੱਲਬਾਤ ਕਰਨ ਦੇ।
ਜੀ, ਜਿਵੇਂ ਆਪਾਂ ਗੱਲ ਕੀਤੀ ਦਾ ਫਰਸਟ ਸ਼ੋਅ, ਪਹਿਲੀ ਵਾਰੀ ਕੈਨੇਡੀਅਨ ਬੋਰਨ ਪੰਜਾਬੀ ਸਿੱਖ MLA ਬਣਿਆ, ਤੇ ਕਿੱਦਾਂ ਦਾ ਮਾਣ ਮਹਿਸੂਸ ਹੋਇਆ?
ਮਾਣ ਜੀ ਮਹਿਸੂਸ ਆ, ਪਰ ਮੈਨੂੰ ਇਸ ਤੋਂ ਵੱਡੀ ਜਿਹੜੀ ਮਾਣ ਆ ਉਹ ਉਹਨਾਂ ਤੇ ਆਪਣੇ ਜਿਹੜੇ ਮਾਮ ਡੈਡ ਨੇ, ਉਹਨਾਂ ਦੀ ਜਨਰੇਸ਼ਨ ਜਿਨ੍ਹਾਂ ਨੇ ਫਾਊਂਡੇਸ਼ਨ ਸਾਡੇ ਲਈ ਰੱਖਿਆ। ਜਿਹੜੇ ਪਹਿਲਾਂ ਇਮੀਗ੍ਰੈਂਟ ਇੱਥੇ ਆਏ, ਰਾਈਟ, ਆਪਣੇ ਡੈਡੀ ਹੋਣੀ 1980 ਚ ਆਏ ਆ, ਉਹਨਾਂ ਟਾਈਮਾਂ ਦੇ ਵਿੱਚ ਉਹਨਾਂ ਨੇ ਫਾਊਂਡੇਸ਼ਨ ਬਣਾਈਆਂ, ਉਹਨਾਂ ਦੀ ਜਿਹੜੀ ਮਿਹਨਤ ਸੀਗੀ ਜਿਹਦੇ ਕਰਕੇ ਅਸੀਂ ਜਿੱਥੇ ਅੱਜ ਹੈਗੇ ਆ, ਖੜੇ ਹੋਏ ਆ, ਉਹਨਾਂ ਤੇ ਮਾਣ ਆ। ਤੇ ਮੈਨੂੰ ਮਹਿਸੂਸ ਕਰਦਾ ਇੱਕ ਫਰਜ਼ ਤੁਸੀਂ ਕਹਿ ਲਓ ਕਿ ਆਪਣਾ ਹੁਣ ਫਰਜ਼ ਆ ਆਪਣੀ ਜਨਰੇਸ਼ਨ ਦਾ ਕਿ ਉਹਨਾਂ ਦੀ ਜਿਹੜੀ ਕੀਤੀ ਕਮਾਈ ਉਹਨੂੰ ਅੱਗੇ ਕਿਵੇਂ ਕਰਨਾ, ਆਪਣੀ ਕਮਿਊਨਿਟੀ ਦੀ ਹੋਰ ਕਿਵੇਂ ਅਸੀਂ ਗਰੋਥ ਕਰ ਸਕਦੇ ਆ, ਇਹਦੀ ਹੋਰ ਯੂਨਿਟੀ ਨੂੰ ਹੋਰ ਸਟਰੋਂਗ ਕਿਵੇਂ ਕਰ ਸਕਦੇ ਆ। ਪਰ ਮੈਨੂੰ ਬੜੀ ਖੁਸ਼ੀ ਹੁੰਦੀ ਆ ਜਦੋਂ ਵੀ ਕੋਈ ਸਾਨੂੰ ਆਣ ਕੇ ਮਿਲਦੇ ਆ ਤੇ ਸਾਨੂੰ ਕਹਿੰਦੇ ਆ ਵੀ ਤੁਸੀਂ ਆਪਣੇ ਕਮਿਊਨਿਟੀ ਚੋਂ ਹੈਗਾ। ਮੈਂ ਤਾਂ ਹਜੇ ਵੀ ਕਹਿੰਦਾ, ਮੈਂ ਚਾਹੇ MLA ਆ, ਟਾਈਟਲ ਆ, ਕੁਝ ਵੀ ਆ, ਮੈਂ ਫਿਰ ਵੀ ਕਮਿਊਨਿਟੀ ਲਈ JD ਆ ਤੇ ਹਜੇ ਵੀ ਆਪਦੇ ਆਪ ਨੂੰ ਮਹਿਸੂਸ ਕਰਦਾ ਕਿ ਆਪਣੀ ਕਮਿਊਨਿਟੀ ਦੇ ਨਾਲ ਬਹੁਤ ਪਿਆਰ ਰਹਿੰਦਾ ਤੇ ਬੜੀ ਐਕਸਾਈਟਮੈਂਟ ਹੁੰਦੀ ਹੈ।
ਜਿਹੜੀ ਮੈਂ ਥੋੜਾ ਜਿਹਾ ਪਿੱਛੇ ਲੈ ਕੇ ਜਾਵਾਂਗਾ, ਟੀਨ ਏਜ 'ਚ ਗੁਰੂ ਘਰ 'ਚ ਮੁੰਡਾ ਜਾਂਦਾ ਸੀ, ਨਿੱਕਾ ਜਿਹਾ ਸੇਵਾ ਕਰਦਾ ਸੀ, ਸਾਰੇ ਉਹਨੂੰ ਜਾਣਦੇ ਆ। ਅੱਜ ਜੇ ਕਿਤੇ ਗੱਲ JD ਦੀ ਹੁੰਦੀ ਹੈ, ਸਭ ਉਹਨੂੰ ਕਨੈਕਟ ਕਰਦੇ ਕਿ ਸਾਡਾ ਬੱਚਾ ਵਾ। ਸੋ ਉਹਨਾਂ ਦੇ ਲਈ JD ਗੁਰੂ ਘਰ 'ਚ ਜਿਵੇਂ ਸੇਵਾ ਕਰਦਾ ਹੁੰਦਾ ਸੀ, ਤਾਂ ਉਹਨਾਂ ਦੇ ਲਈ ਉਵੇਂ ਹੀ ਅੱਜ ਉਹਨਾਂ ਨੂੰ ਲੱਗਦਾ। ਸੋ ਗੁਰੂ ਘਰ ਨਾਲ ਕਿਵੇਂ ਜੁੜਿਆ ਸੀਗਾ?
ਗੁਰੂ ਘਰ ਦੇ ਨਾਲ ਅਸੀਂ ਵੈਸੇ ਤਾਂ ਹੁਣ ਛੋਟੇ ਹੁੰਦੇ ਨੂੰ ਜਾਂਦੇ ਰਹੇ ਹਾਂ ਤੇ ਗੁਰੂ ਘਰ ਤਾਂ ਜਿਵੇਂ ਕੋਈ ਵੀ ਬੱਚਾ ਜਾਂਦਾ, ਅਸੀਂ ਜਾਂਦੇ ਹਾਂ, ਮਾਂ ਪਿਓ ਦੇ ਨਾਲ ਜਾਂਦੇ ਰਹੇ ਹਾਂ। ਤੇ ਬੜਾ ਪਿਆਰ ਸੀਗਾ ਆਪਣੇ ਧਰਮ ਦੇ ਨਾਲ ਤੇ ਆਪਣੇ ਕਲਚਰ ਦੇ ਨਾਲ ਅਸੀਂ ਜਾਂਦੇ ਰਹੇ ਹਾਂ। ਤੇ ਜਿਹੜੀ ਤੁਸੀਂ ਕਹਿ ਸਕਦੇ ਆ ਕਮਿਊਨਿਟੀ ਲੈਵਲ ਤੇ ਸਾਡੀ ਇਨਵੋਲਵਮੈਂਟ ਸ਼ੁਰੂ ਹੋਈ ਸੀਗੀ 2011 ਦੇ ਵਿੱਚ, 2011-12 ਦੇ ਵਿੱਚ। ਉਸ ਟਾਈਮ ਦੇ ਵਿੱਚ ਵਿਸਕੌਨਸਿਨ ਦੇ ਵਿੱਚ ਇੱਕ ਗੁਰਦੁਆਰੇ ਦੇ ਵਿੱਚ ਸ਼ੂਟਿੰਗ ਹੋਈ ਸੀਗੀ ਅਮਰੀਕਾ 'ਚ, ਤੇ ਉਹ ਕਾਫੀ ਸ਼ੌਕਿੰਗ ਚੀਜ਼ ਸੀਗੀ ਆਪਣੀ ਕਮਿਊਨਿਟੀ ਲਈ ਨਾਰਥ ਅਮਰੀਕਾ ਦੇ ਵਿੱਚ। ਤੇ ਉਹਦੇ ਲਈ ਅਸੀਂ ਇੱਕ ਵਿਜਲ ਕੀਤਾ ਸੀਗਾ ਕਮਿਊਨਿਟੀ ਨੇ ਲੈਜਿਸਲੇਟਿਵ ਬਿਲਡਿੰਗ ਦੇ ਸਾਹਮਣੇ, ਤੇ ਉੱਥੇ ਮੈਨੂੰ ਸਮਾਂ ਮਿਲਿਆ ਸੀਗਾ ਬੋਲਣ ਦਾ, ਤੇ ਉੱਥੇ ਮੈਨੂੰ ਬਹੁਤ ਮਹਿਸੂਸ ਹੋਇਆ ਕਿ ਸਾਡੀ ਕਮਿਊਨਿਟੀ ਲਈ ਕਿੱਡੀ ਵੱਡੀ ਚੀਜ਼ ਆ, but how important it is to speak about our community, right? Get involved. ਤੇ ਉਹਦੇ ਨਾਲ ਜਦੋਂ ਉਸੇ ਸੇਮ ਟਾਈਮ ਦੇ ਵਿੱਚ ਸਾਨੂੰ ਗੁਰਦੁਆਰੇ ਦੀ ਕਮੇਟੀ ਚ ਪਾਇਆ ਗਿਆ ਸੀਗਾ ਐਜ਼ ਅ ਸਟੂਡੈਂਟ ਤੌਰ ਤੇ। ਸੋ ਉਦੋਂ ਅਸੀਂ ਹਜੇ ਯੂਨੀਵਰਸਿਟੀ ਪੜ੍ਹਦੇ ਸੀਗੇ ਤੇ ਉਦੋਂ ਸਾਡੀ ਇਨਵੋਲਵਮੈਂਟ ਸ਼ੁਰੂ ਹੋਈ। ਫਿਰ ਲਗਭਗ 10 ਸਾਲ ਅਸੀਂ ਕਮੇਟੀ 'ਚ ਰਹੇ ਉੱਥੇ ਗੁਰਦੁਆਰੇ ਇਨਵੋਲਵ ਸੇਵਾ ਤੌਰ ਤੇ।
ਮੈਂ ਸਾਡੀ ਆਡੀਅੰਸ ਨੂੰ ਦੱਸਦਾ ਜੀ, ਵਾਈਸ ਪ੍ਰੈਜ਼ੀਡੈਂਟ ਤੁਸੀਂ ਗੁਰੂ ਘਰ ਦੇ ਰਹੇ ਹੋ ਨਾ ਜੀ?
ਹਾਂਜੀ।
ਸੋ ਜਿਹੜੀ ਹੁਣ ਇੱਕ ਗੱਲ ਕਰੀਏ, ਤੁਸੀਂ ਟੀਨ ਏਜ ਦੇ ਵਿੱਚ ਕਹਿ ਲਓ ਜਾਂ ਸ਼ੁਰੂਆਤੀ ਜ਼ਿੰਦਗੀ ਜਦ ਆਪਾਂ 20s ਚ ਹੁੰਦੇ ਆ, ਲੈਜਿਸਲੇਟਰ ਤੇ ਤੁਸੀਂ ਜਾ ਕੇ ਵਿਗਲ ਦੀ ਗੱਲ ਕੀਤੀ ਸੀ ਨਾ, ਸੋ ਕਦੇ ਸੋਚਿਆ ਹੀ ਉਹ ਬਿਲਡਿੰਗ ਦੇ ਅੰਦਰ ਵੀ ਜਾਓਗੇ ਐਜ਼ ਐਮਐਲਏ?
ਸੋਚਿਆ ਸੀਗਾ, ਸੋਚਿਆ ਸੀਗਾ ਜ਼ਰੂਰ। ਉਹ ਇੱਕ ਮੈਨੂੰ ਹਜੇ ਤੱਕ ਉਹ ਮੈਮਰੀ ਯਾਦ ਹੁੰਦੀ ਆ ਜਦੋਂ ਅਸੀਂ ਲੈਜਿਸਲੇਟਿਵ ਬਿਲਡਿੰਗ 'ਚ ਵੜਦੇ ਆ ਤੇ ਜਿਹੜੇ ਉਹ ਬਹੁਤ ਵੱਡੇ ਗ੍ਰੈਂਡ ਸਟੇਅਰ ਕੇਸ ਜਿਹਨੂੰ ਕਹਿੰਦੇ ਆ, ਜਿਹੜੇ ਜਿਹੜੇ ਹੁਣ ਗਏ ਵੇ ਆ ਬਿਲਡਿੰਗ ਵਿੱਚ ਉਹਨਾਂ ਨੂੰ ਪਤਾ, ਤੇ ਉਹ ਕਾਫੀ ਵੱਡੀ, ਜਦੋਂ ਤੁਸੀਂ ਜਾਂਦੇ ਆ ਉਹ ਚੀਜ਼ ਇਮੋਸ਼ਨਲ ਕਰ ਦਿੰਦੀ ਹੈ ਕਿ ਇਹ ਪਹਿਲੀ ਗੱਲ ਇੰਪੋਰਟੈਂਟ ਬਿਲਡਿੰਗ ਆ, ਪਰ ਸਾਡੇ ਵਰਗੇ ਲੋਕਾਂ ਨੂੰ ਉੱਥੇ ਜਾਣਾ ਵੀ ਵੱਡੀ ਚੀਜ਼ ਆ। ਤੇ ਮੈਂ ਸੋਚਿਆ ਸੀ, someday I want to be here, someday I want to be here, whatever capacity it is, I want to be in this building. ਤੇ ਮੈਨੂੰ ਪਤਾ ਨਹੀਂ ਸੀ ਉਹਦੇ, ਵੈਸੇ ਮੇਰੀ ਇੱਕ ਖੁਆਇਸ਼ ਸੀਗੀ ਤੇ ਮੈਂ don't know down the road ਕੀ ਹੋ ਸਕਦਾ। ਤੇ ਤੁਸੀਂ ਕਹਿ ਲਓ that's universe, ਮਹਾਰਾਜ ਦੀ ਕਹਿ ਲਓ, ਜਿੱਥੇ ਉਹ ਲਿਖ ਦਿੰਦਾ ਉੱਥੇ ਹੀ ਤੁਸੀਂ ਫਿਰ ਜਾਣਾ ਹੁੰਦਾ, then that's how I ended up there.
ਜੇ ਹੁਣ ਗੱਲ ਕਰੀਏ ਤੁਹਾਡੀ ਚੋਣ ਦੀ, ਜਦ ਤੁਹਾਡੀ ਰਾਈਡਿੰਗ ਦੀ ਗੱਲ ਕਰੀਏ ਆਪਾਂ ਨਾ, ਜਦੋਂ ਤੁਹਾਨੂੰ ਨੋਮੀਨੇਸ਼ਨ ਮਿਲੇ, ਦਿਨ ਥੋੜੇ ਸੀ, ਮੈਂ ਵੇਖਿਆ ਤੁਹਾਡੇ ਵਲੰਟੀਅਰ ਸਰਪਲਸ ਚ ਆਏ ਹੋਏ ਸੀਗੇ। ਜਿੱਧਰ ਜਾਂਦੇ ਸੀ ਜੇਡੀ ਦੇ ਵਲੰਟੀਅਰ ਦਿਖ ਰਹੇ ਸੀ, ਜਿੱਧਰ ਜਾਂਦੇ ਜੇਡੀ ਦੇ ਵਲੰਟੀਅਰ ਦਿਖ ਰਹੇ ਸੀ। ਇੰਨੀ ਵੱਡੀ ਟੀਮ ਅਪ ਕਿਵੇਂ ਤਿਆਰ ਕੀਤੀ ਸੀ ਵਿਦਇਨ ਸ਼ਾਰਟ ਪੀਰੀਅਡ?
ਉਹ ਮੈਂ ਪਹਿਲਾਂ ਤਾਂ ਸਾਰੇ ਵਾਲੰਟੀਅਰ ਦਾ, ਜਿਨ੍ਹਾਂ ਦੇ ਨਾਲ ਸਾਡੇ ਪਿਆਰ ਆ ਤੇ ਜਿਨ੍ਹਾਂ ਨੇ ਸਾਡੀ ਸਪੋਰਟ ਕੀਤੀ ਉਹ ਟਾਈਮ ਦੇ ਵਿੱਚ, ਮੈਂ ਉਹਨਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਕਿ ਉਹ ਵੀ ਸਾਡੇ ਨਾਲ ਮੋਢੇ ਮੋਢੇ ਨਾਲ ਲਾ ਕੇ ਖੜੇ ਸੀਗੇ ਉਹ ਟਾਈਮ ਦੇ ਵਿੱਚ, ਕਿਉਂਕਿ ਮੈਂ ਕਹਿੰਦਾ ਹੁੰਦਾ ਵੀ ਪੋਲਿਟਿਕਸ 'ਚ ਜਾਣਾ ਇਹ ਬਹੁਤ ਬਹੁਤ ਹੀ ਛੋਟੀ ਗੱਲ ਨਹੀਂ, it's a big decision, right? ਤੁਸੀਂ ਬਹੁਤ ਵੱਡਾ ਫੈਸਲਾ ਲੈਂਦੇ ਆ ਕਿਉਂਕਿ ਉਹ ਆਪਣੇ ਲਾਈਫ ਤੇ ਬਹੁਤ ਵੱਡਾ ਇਫੈਕਟ ਪੈਂਦਾ, ਤੁਹਾਨੂੰ ਜੌਬ ਛੱਡਣੀ ਪੈਂਦੀ ਆ, ਤੁਹਾਡੀ ਫੈਮਿਲੀ ਤੇ ਵੀ ਇਫੈਕਟ ਪੈਂਦਾ। ਪਰ ਮੈਨੂੰ ਜਿਹੜੇ ਪਾਸੇ ਅਸੀਂ ਹੌਲੀ ਹੌਲੀ ਆਉਂਦੇ ਰਹੇ ਹਾਂ ਪੋਲਿਟਿਕਸ ਵੱਲ, ਅਸੀਂ ਤਾਂ ਕਰਕੇ ਆਉਂਦੇ ਰਹੇ ਕਿਉਂਕਿ ਸਾਡੇ ਪਿੱਛੇ ਜਿਹੜੀ ਕਮਿਊਨਿਟੀ ਸੀਗੀ, ਸਾਡੇ ਜਿਹੜੇ ਨਾਲ ਦੇ ਲੋਕ ਸੀਗੇ, they pushed me, they said, "JD, do this, do this." ਤੇ ਮੈਨੂੰ ਬੜਾ ਮਹਿਸੂਸ ਹੋਇਆ ਸੀਗਾ ਜਦੋਂ ਅਸੀਂ ਉਹ ਫੈਸਲਾ ਲਿਆ, ਉਹ ਸਾਡੇ ਨਾਲ ਵੀ ਖੜੇ ਸੀਗੇ ਉਹ ਟਾਈਮ ਦੇ ਵਿੱਚ। ਸੋ ਤਾਂ ਕਰਕੇ ਮੈਂ ਕੋਈ ਆਪੇ ਆਪ ਕੁਛ ਨਹੀਂ ਕਰਦਾ, ਜਿਹੜੇ ਨਾਲ ਪਿੱਛੇ ਨਾਲ ਖੜਦੇ ਹੁੰਦੇ ਆ, they help you get there. ਸੋ ਉਹਨਾਂ ਦੇ ਕਰਕੇ ਅਸੀਂ ਜਿੱਥੇ ਹੁਣ ਹੈਗੇ ਆ, ਸੇਵਾ ਕਰਨ ਦਾ ਸਾਨੂੰ ਇੱਕ ਸਮਾਂ ਬਖਸ਼ਿਆ ਬਾਬੇ ਨੇ, we are here because of them.
ਹੁਣ ਜਿਹੜੀ ਇੱਕ ਚੀਜ਼ ਹੋਰ ਵੀ ਸੀਗੀ ਕਿ ਦੇਖੋ, ਹੁਣ ਸਾਰੇ ਬੱਚੇ ਇੱਥੋਂ ਲੰਘਦੇ ਨੇ, ਸਟੇਅਰਕੇਸ ਤੱਕ ਤਾਂ ਜ਼ਰੂਰ ਜਾਂਦੇ ਨੇ ਨਾ ਸਕੂਲ ਟਾਈਮ ਦੇ ਵਿੱਚ। ਕਿਹੜੇ ਸਕੂਲ ਪੜ੍ਹੇ ਸੀ? ਕਿਉਂਕਿ ਬੜੇ ਬੱਚੇ ਅੱਜ ਵੇਖਦੇ ਹੋਣੇ ਕਿ ਸਾਡੇ MLA ਸਾਹਿਬ ਸਾਡੇ ਸਕੂਲ ਪੜ੍ਹੇ ਹੋਣਗੇ।
ਹਾਂਜੀ, ਬਿਲਕੁਲ ਜੀ। ਮੈਂ ਤਾਂ ਜਿਵੇਂ ਮੈਂ ਕਿਹਾ ਸੀਗਾ ਕਿ ਵਿਨੀਪੈਗ ਦਾ ਜੰਮਪਲ ਆਂ, ਇੱਥੇ ਮੈਂ ਸਾਰੇ ਸਕੂਲ ਨਾਰਥ ਐਂਡ ਚ, ਮੋਸਟਲੀ ਨਾਰਥ ਵੈਸਟ ਸਾਈਡ। ਸੋ ਪਹਿਲਾਂ ਸਕੂਲ ਅਸੀਂ ਸ਼ੌਨਸੀ ਪਾਰਕ ਚ ਸ਼ੁਰੂ ਕੀਤਾ ਸੀਗਾ, ਮੁੜ ਕੇ ਅਸੀਂ ਥੋੜਾ ਟਾਈਮ ਫੇਥ ਅਕੈਡਮੀ ਚਲਾਇਆ, ਜੈਫਰਸਨ ਤੇ ਸਕੂਲ ਆ। ਤੇ ਫਿਰ ਉਸ ਤੋਂ ਬਾਅਦ ਅਸੀਂ ਗਏ ਲੀਲਾ ਨਾਰਥ ਸਕੂਲ, ਤੇ ਫਿਰ ਹਾਈ ਸਕੂਲ ਅਸੀਂ ਗਏ ਸਿਸਲਰ ਹਾਈ ਸਕੂਲ, ਜਿੱਥੇ ਕਾਫੀ ਆਪਣੇ ਬੱਚੇ ਜਾਂਦੇ ਆ ਤੇ ਗਏ ਆ, ਤੇ ਫਿਰ ਯੂਨੀਵਰਸਿਟੀ ਆਫ ਮੈਨੀਟੋਬਾ ਚੋਂ ਅਸੀਂ ਡਿਗਰੀ ਕੀਤੀ ਆ।
ਹੁਣ ਤੁਸੀਂ ਯੂਨੀਵਰਸਿਟੀ ਆਫ ਮੈਨੀਟੋਬਾ ਚ ਜਦ ਗਏ ਸੀ, ਮੈਨੂੰ ਬਾਅਦ ਚ ਪਤਾ ਲੱਗਿਆ ਕਿ ਤੁਸੀਂ ਉੱਥੇ ਜੌਬ ਵੀ ਕੀਤੀ ਹੈ।
ਹਾਂਜੀ, ਯਾ, ਉੱਥੇ ਅਸੀਂ ਪਹਿਲਾਂ ਡਿਗਰੀ ਕੀਤੀ ਸੀਗੀ, ਮੁੜ ਕੇ ਅਸੀਂ ਪੋਲਿਟਿਕਸ 'ਚ ਗਏ ਤੇ ਅਸੀਂ ਗਵਰਨਮੈਂਟ ਰਿਲੇਸ਼ਨ 'ਚ ਕੰਮ ਕੀਤਾ। ਫਿਰ ਇੱਕ ਓਪਰਚੁਨਿਟੀ ਆਈ ਮੇਰੇ ਕੋਲ ਕਿ ਡਾਇਰੈਕਟਰ ਆਫ ਗਵਰਨਮੈਂਟ ਰਿਲੇਸ਼ਨਸ, ਤੇ ਉੱਥੇ ਫਿਰ ਅਸੀਂ ਉਹ ਪੋਜੀਸ਼ਨ ਲਈ, ਸਾਨੂੰ ਆਫਰ ਆਈ ਤੇ I was a government relations director at the University of Manitoba, and ਉਹ ਵੀ ਬਹੁਤ ਹੀ ਰਿਵਾਰਡਿੰਗ ਜੌਬ ਸੀਗੀ ਮੇਰੇ ਲਈ। ਤੇ I had a chance to work ਜਿਹੜੇ ਇਸ ਟਾਈਮ ਤੇ ਉੱਥੇ ਯੂਨੀਵਰਸਿਟੀ ਦੇ ਪ੍ਰੈਜ਼ੀਡੈਂਟ ਨੇ ਮਾਈਕਲ ਬੈਨਰਾਸ਼, ਉਹਨਾਂ ਦੇ ਨਾਲ ਮੈਂ ਕੰਮ ਕੀਤਾ ਤੇ ਬਹੁਤ ਵਧੀਆ ਟਾਈਮ ਉੱਥੇ ਸੀਗਾ, ਬਹੁਤ ਕੁਝ ਸਿੱਖਣ ਨੂੰ ਵੀ ਕੁਝ ਮਿਲਿਆ। ਤੇ ਇਹ ਮੈਨੂੰ ਬੜੀ ਖੁਸ਼ੀ ਵੀ ਹੋਈ ਵੀ ਜਿੱਥੋਂ ਮੈਂ ਪੜ੍ਹ ਕੇ ਗਿਆ, ਆਪਣੀ ਡਿਗਰੀ ਕੀਤੀ, ਉੱਥੇ ਵਾਪਸ ਮੈਂ ਉੱਥੇ ਕੰਮ ਕਰ ਰਿਹਾ ਤੇ ਯੂਨੀਵਰਸਿਟੀ ਦੇ ਸਪੋਰਟ ਕਰ ਰਿਹਾ, ਐਡਵੋਕੇਸੀ ਕਰ ਰਿਹਾ ਉਹਨਾਂ ਦੇ ਬਿਹਾਫ ਤੇ।
ਜੀ, ਜਿੰਨੀ ਆਡੀਅੰਸ ਦੇਖ ਰਹੀ ਹੈ ਜੀ, ਇੱਕ ਚੀਜ਼ ਹੋਰ ਦੱਸ ਦਈਏ ਕਿ ਸਾਡੇ ਜਿੰਨੀ ਵੀ ਫੰਡਿੰਗ ਆਉਂਦੀ ਹੁੰਦੀ ਸੀ, ਮੈਨੂੰ ਲੱਗਦਾ ਉਹਦੇ 'ਚ ਹਮੇਸ਼ਾ ਤੁਸੀਂ ਪਹਿਲਾਂ ਰੋਲ ਨਿਭਾਉਂਦੇ ਹੋ, ਕਿਉਂਕਿ ਜਿਹੜੀ ਤੁਹਾਡੀ ਪੋਜੀਸ਼ਨ ਸੀ, ਫੰਡਿੰਗਸ ਦੇ ਨਾਲ ਹੀ ਰਿਲੇਟਡ ਸੀਗੀ।
ਫੰਡਿੰਗ, ਪਾਲਿਸੀ, ਕੁਛ ਵੀ ਆ, ਜਿਹੜਾ ਗਵਰਨਮੈਂਟ ਰਿਲੇਸ਼ਨਸ ਦਾ ਕੰਮ ਹੁੰਦਾ, it is primarily ਜਿਹਨੂੰ ਅਸੀਂ ਲੌਬਿੰਗ ਕਹਿੰਦੇ ਆ।
ਜੀ, ਗਵਰਨਮੈਂਟ ਦੇ ਨਾਲ।
ਹੁਣ ਤੁਸੀਂ ਗਵਰਨਮੈਂਟ ਦੇ ਨਾਲ ਕੋਈ ਵੀ ਇਸ਼ੂ ਹੁੰਦਾ ਕੋਈ, ਜਿਵੇਂ ਮੈਂ ਕਹਿੰਦਾ ਹੁੰਦਾ ਕਿ ਜਦੋਂ ਤੁਸੀਂ ਕੋਈ ਵੀ ਕਮਿਊਨਿਟੀ ਗਰੁੱਪ ਦੇ ਨਾਲ ਇਨਵੋਲਵ ਹੁੰਦੇ ਆ, ਹੁਣ ਅਸੀਂ ਗੁਰਦੁਆਰੇ ਦੀ ਗੱਲ ਕਰਦੇ ਆ, it's grass roots, ਉਹ ਕਮਿਊਨਿਟੀ ਲੈਵਲ ਤੇ ਹੁੰਦਾ, ਰਾਈਟ? ਉੱਥੇ ਤੁਹਾਨੂੰ ਪਤਾ ਲੱਗਦਾ ਕਿਹੜੇ ਕਿਹੜੇ ਵਿਸ਼ੇ ਹੁੰਦੇ, ਕਿਹੜੇ ਕਿਹੜੇ ਸਮੱਸਿਆਵਾਂ ਆਉਂਦੇ ਨੇ ਤੇ ਉਹਨੂੰ ਤੁਸੀਂ ਐਡਵੋਕੇਸੀ ਕਿਵੇਂ ਕਰਦੇ ਆ ਗਵਰਨਮੈਂਟ ਦੇ ਨਾਲ ਕਿ ਕੀ ਕੁਝ ਸਾਡੀ ਕਮਿਊਨਿਟੀ ਨੂੰ ਚਾਹੀਦਾ, right? Whether it's health care, mental health care, ਕੁਝ ਵੀ ਹੈਗਾ, ਰਾਈਟ? ਤੇ ਜਿਵੇਂ ਆਪਣੇ ਕਮਿਊਨਿਟੀ ਗ੍ਰਾਂਟਸ ਲਈ ਫੰਡਿੰਗ, ਉਹਨਾਂ ਲਈ ਵੀ ਕਾਫੀ ਐਡਵੋਕੇਸੀ ਕਰਨੀ ਪਈ। ਇਹੀ ਕੰਮ ਮੈਂ ਯੂਨੀਵਰਸਿਟੀ ਆਫ ਮੈਨੀਟੋਬਾ ਵੀ ਕੀਤਾ, ਰਾਈਟ? ਕਿਉਂਕਿ advocacy on behalf of them. So main ਕੰਮ ਇਹ ਹੁੰਦਾ ਕਿ lobbying the government for support for your organization and your community group.
ਜੇ ਹੁਣ ਗੱਲ ਕਰੀਏ ਕਿ ਤੁਹਾਡਾ ਜਿਹੜਾ ਸਫ਼ਰ ਹੈ MLA ਦਾ, ਕਿਉਂਕਿ ਲੈਜਿਸਲੇਟਿਵ ਦੇ ਵਿੱਚ ਲੋਕਾਂ ਨੂੰ ਲੱਗਦਾ ਹੁੰਦਾ ਕਿ MLA ਬਣਨਾ ਬੜਾ ਸੌਖਾ ਹੈ, ਤੇ ਸਵੇਰੇ ਕਈ ਵਾਰੀ 8-9 ਵਜੇ MLA ਪਹੁੰਚ ਜਾਂਦੇ ਤੇ ਰਾਤ ਦੇ 8-9 ਵਜੇ ਤੱਕ ਉੱਥੇ ਹੁੰਦੇ, ਬਾਅਦ ਚ ਇਵੈਂਟ ਤੇ ਵੀ ਜਾਣਾ ਪੈਂਦਾ।
ਹੂੰ ਹੂੰ
ਤੇ ਸਮਰ ਵਕੇਸ਼ਨ 'ਚ ਜਿੰਨਾ ਚਿਰ ਲੈਜ ਮੇਰੇ ਖਿਆਲ ਬੰਦ ਰਹਿੰਦੀ ਹੈ, ਤੁਸੀਂ ਸਾਰਾ ਦਿਨ ਮੈਨੂੰ ਲੱਗਦਾ ਇਵੈਂਟਸ ਤੇ ਨਿਕਲ ਜਾਂਦਾ ਵਾ ਜਾਂ ਮੀਟਿੰਗਸ ਤੇ ਨਿਕਲ ਜਾਂਦਾ।
ਯਪ, ਬਿਜ਼ੀ ਰਹਿੰਦੇ ਆ। ਇਟਸ ਜਿਵੇਂ ਆਪਾਂ ਕਹਿੰਦੇ ਆ 9 to 5 ਵਾਲੀ ਜੌਬ ਨਹੀਂ ਗੀ, for sure. It's not 9 to 5. ਇਹ ਮੋਸਟਲੀ 7 ਡੇਜ਼ ਅ ਵੀਕ ਹੁਣ ਅਸੀਂ ਕੰਮ ਕਰਦੇ ਆ। ਜਦੋਂ ਅਸੀਂ ਇੱਥੇ ਚੈਂਬਰ 'ਚ ਨਹੀਂ ਹੁੰਦੇ, ਅਸੀਂ ਕਮਿਊਨਿਟੀ ਦੇ ਵਿੱਚ ਹੁੰਦੇ ਆ, ਕੰਸਟੀਚੁਐਂਸੀ 'ਚ ਹੁੰਦੇ ਆ, ਮੀਟਿੰਗਾਂ ਤੇ ਹੁੰਦੇ ਆ ਜਾਂ ਕੋਈ ਇਵੈਂਟ ਹੁੰਦਾ ਉੱਥੇ ਜਾਂਦੇ ਆ। ਸੋ ਹਮੇਸ਼ਾ ਬਿਜ਼ੀ ਬਹੁਤ ਰਹਿੰਦੇ ਆ, right? Specially now, last week ਆਪਣਾ ਬਜਟ ਟੇਬਲ ਕੀਤਾ ਸੀਗਾ। ਆਹ ਹਫਤੇ ਬਜਟ ਦੀ ਡਿਬੇਟ ਹੋਈ ਆ, ਅਗਲੇ ਮੰਡੇ ਨੂੰ ਬਜਟ ਦੀ ਵੋਟਿੰਗ ਹੋਣੀ ਆ। ਸੋ ਇਹਦੇ ਨਾਲ ਵੀ ਕਾਫੀ ਆਪਣੇ ਕਮਿਊਨਿਟੀ ਨੂੰ ਬੈਨੀਫਿਟਸ ਆਉਣਗੇ। ਸੋ you stay busy ਕਿਉਂਕਿ this is what I signed up for.
ਹੁਣ ਤੁਸੀਂ ਬਜਟ ਦੀ ਗੱਲ ਕੀਤੀ, ਬਜਟ ਦੇ ਵਿੱਚ ਪਿਛਲੇ ਸਾਲ ਸਾਡੀ ਜਿਹੜੀ ਸਭ ਤੋਂ ਮੁੱਖ ਸੜਕ ਸੀਗੀ, ਜਿਹਦੀ ਡਿਮਾਂਡ ਲਗਭਗ ਕਈ ਸਾਲਾਂ ਤੋਂ ਚੱਲ ਰਹੀ ਸੀ, ਤਾਂ ਕਈ ਲੋਕ ਇਹ ਵੀ ਕਹਿੰਦੇ ਸੀ JD ਨੇ ਆਉਣਾ ਸੀ ਤਾਂ ਇਹ ਸੜਕ ਆਉਣੀ ਸੀ। ਤਾਂ ਬੜੇ ਲੋਕ ਮਿੰਟੂ ਭਾਜੀ ਦਾ, JD ਭਾਜੀ ਦਾ ਜਾਂ ਹੋਰ ਵੀ ਜਿੰਨੇ ਦਿਲਜੀਤ ਬਰਾੜ ਭਾਜੀ ਨੇ, ਸਭ ਦਾ ਧੰਨਵਾਦ ਵੀ ਕਰਦੇ। ਪਰ ਕਦੋਂ ਆ ਰਹੀ ਹੈ ਇਹ ਸੜਕ ਹੁਣ?
ਹਾਂਜੀ, ਇਹ ਤਾਂ ਬੜੀ ਗੁੱਡ ਨਿਊਜ਼ ਸੀਗੀ ਆਪਣੀ ਕਮਿਊਨਿਟੀ ਲਈ। ਖਾਸ ਕਰਕੇ ਆਪਾਂ ਲਾਸਟ ਬਜਟ ਦੇ ਵਿੱਚ ਇਹਦੀ Announcement ਕੀਤੀ ਸੀਗੀ, ਅਸੀਂ ਇਲੈਕਸ਼ਨ ਦੇ ਵਿੱਚ ਵੀ ਇਹਦੀ ਗੱਲ ਕੀਤੀ ਸੀ, ਪ੍ਰੋਮਿਸ। ਸੋ ਬੜੀ ਖੁਸ਼ੀ ਹੁੰਦੀ ਹੈ ਕਿ ਜਿਹੜੀ ਚੀਜ਼ ਦੀ ਤੁਸੀਂ ਪ੍ਰੋਮਿਸ ਕਰਦੇ ਆ, ਉਹਦੀ ਡਿਲੀਵਰੀ ਵੀ ਹੁੰਦੀ ਆ। ਸੋ ਮੈਂ ਵੀ ਜਦੋਂ ਉੱਥੇ ਗੁਰਦੁਆਰੇ ਕਮੇਟੀ 'ਚ ਹੁੰਦਾ ਸੀ, ਬਹੁਤ ਵਾਰ ਮਿੰਨਤਾਂ ਕੀਤੀਆਂ ਸਰਕਾਰਾਂ ਦੀਆਂ, ਤੁਸੀਂ ਬਣਾ ਦਿਓ, ਬਣਾ ਦਿਓ। ਹੁਣ ਥੈਂਕਫੁਲੀ ਹੁਣ ਬਣ ਰਹੀ ਆ, ਉਹਦੀ ਫੰਡਿੰਗ ਅਸੀਂ ਦੇਤੀ ਆ। ਤੇ ਲਾਸਟ ਵੀਕ ਥੋੜੀ ਦੇਰ ਹੀ ਹੋਈ ਆ, ਮੇਰੀ ਗੱਲ ਹੋਈ ਸੀਗੀ ਜੈਨਿਸ ਲੂਕਸ, ਜੋ ਕਿ ਸਾਊਥ ਤੋਂ ਕਾਉਂਸਲਰ ਨੇ, ਉਹ ਪਬਲਿਕ ਵਰਕਸ ਦੇ ਚੇਅਰ ਵੂਮਨ ਵੀ ਨੇ ਸਿਟੀ ਦੇ ਵਿੱਚ। ਉਹਨਾਂ ਨੇ ਮੈਨੂੰ ਅਪਡੇਟ ਦਿੱਤੀ ਸੀਗੀ ਕਿ ਇਸ ਕੰਸਟਰਕਸ਼ਨ ਸੀਜ਼ਨ ਨੂੰ ਉਹਦੀ ਸੜਕ ਦੀ ਕੰਸਟਰਕਸ਼ਨ ਸ਼ੁਰੂ ਹੋ ਜਾਣੀ ਆ।
ਜਿੰਨੇ ਵੀ ਲੋਕ ਸੁਣ ਰਹੇ ਆ ਜੀ, ਵਿਨੀਪੈਗ ਦੇ Sikh Society of Manitoba, Mollard Road ਹੈ ਜੀ, ਜਿਹੜਾ ਪਾਈਪਲਾਈਨ ਤੋਂ ਕੱਟ ਨਿਕਲਦਾ, ਉਹ ਪੱਕੀ ਹੋਣ ਜਾ ਰਹੀ ਹੈ। ਅੱਜ ਪੱਕੀ ਜ਼ੁਬਾਨ ਨਾਲ ਸਾਡੇ ਭਾਈ ਇਹ ਸੁਨੇਹਾ ਦੇਣ ਆਏ ਸੀ ਕਿ ਜਿਹੜੀ ਮਾਲਰਡ ਰੋਡ ਆ ਉਹ ਪੱਕੀ ਹੋ ਰਹੀ ਹੈ, ਉਹਦੀ ਕੰਸਟਰਕਸ਼ਨ ਇਸ ਸਾਲ ਸ਼ੁਰੂ ਹੋ ਜਾਏਗੀ। ਜਿਹੜੀ ਜਿਵੇਂ ਗੱਲ ਕੀਤੀ ਆਪਾਂ ਕਿ ਡਿਵੈਲਪਮੈਂਟ ਦੀ ਨਾ, ਫਿਊਚਰ ਡਿਵੈਲਪਮੈਂਟ ਦੀ ਗੱਲ ਹੁੰਦੀ ਹੈ, ਐਡਵੋਕੇਸੀ ਤੁਸੀਂ ਸ਼ੁਰੂ ਤੋਂ ਹੀ ਕੀਤੀ ਹੈ, ਹਨਾ? ਕਮਿਊਨਿਟੀ ਲਈ ਹੋਵੇ, ਕਮਿਊਨਿਟੀ ਸਰਵਿਸਿਜ਼ ਲਈ ਹੋਣ, ਭਾਵੇਂ ਉਹ ਧਰਮ ਦੇ ਨਾਂ ਤੇ ਆ, ਭਾਵੇਂ ਆਪਾਂ ਆਪਦੇ ਏਰੀਏ ਦੇ ਨਾਂ ਤੇ ਕੀਤੀ ਹੋਵੇ। ਬਟ ਜਿਹੜੀ ਤੁਹਾਡੀ ਸ਼ਮੂਲੀਅਤ ਸੀਗੀ ਇਸ ਦੌਰਾਨ, ਬੜੇ ਲੋਕਾਂ ਵੱਲੋਂ ਸ਼ਲਾਘਾ ਵੀ ਕੀਤੀ ਗਈ ਹੈ। ਹੁਣ ਥੋੜੇ ਦਿਨ ਪਹਿਲਾਂ ਸੀਗਾ ਕਿ ਮੈਂ ਟੈਂਪਲਟਨ ਏਰੀਆ ਦੇ ਵਿੱਚ ਕਿਸੇ ਦੇ ਗਿਆ ਹੋਇਆ ਸੀ। ਸੋ ਉੱਥੇ ਇੱਕ ਬਜ਼ੁਰਗ ਨੇ ਮੈਨੂੰ ਦੱਸਿਆ, ਕਹਿੰਦੇ ਕਿ ਪਹਿਲਾ MLA ਆ ਜਿਹੜਾ ਕਿ ਆਪਦੀ ਗੱਲ ਜੋ ਕਰਦਾ ਸਾਡੇ ਤੱਕ ਪਹੁੰਚਦੀ ਪਈ ਹੈ, ਨਹੀਂ ਤਾਂ ਪਹਿਲਾਂ ਸ਼ਾਇਦ ਉੱਥੋਂ ਕੋਈ ਇਦਾਂ ਦਾ ਸੀਗਾ ਕਿ ਗੱਲ ਨਹੀਂ ਪਹੁੰਚਦੀ ਹੁੰਦੀ ਸੀ। So everyone is appreciating your work, feedback positive ਆ ਰਹੇ ਨੇ। ਸੋ ਅੱਗੇ ਕੀ ਪਲਾਨ ਆ ਹੁਣ?
ਅੱਗੇ ਜੀ ਬਸ ਹੋਰ ਸੇਵਾ ਕਰਨੀ ਕਮਿਊਨਿਟੀ ਦੀ। ਮੈਨੂੰ ਬੜਾ ਮਹਿਸੂਸ ਹੁੰਦਾ ਦਾ ਕਿ ਕੋਈ ਵੀ ਆਪਣੇ ਕੋਲ ਆਉਂਦਾ, ਕੋਈ ਵੀ ਆਪਣੇ ਆਫਿਸ ਤੇ ਆਉਂਦਾ, ਮੈਂ ਕਦੇ ਕਿਸੇ ਨੂੰ ਨਾ ਨਹੀਂ ਕਰਦਾ ਜਾਂ ਮੋੜਦਾ ਨਹੀਂਗਾ। ਈਵਨ if, ਕਿਉਂਕਿ ਆਪਣੇ ਤਿੰਨ ਲੈਵਲ ਗਵਰਨਮੈਂਟ ਦੇ ਹੁੰਦੇ ਆ, ਰਾਈਟ? ਫੈਡਰਲ, ਪ੍ਰੋਵਿੰਸ਼ੀਅਲ, ਮਿਊਨਿਸਪਲ, ਤੇ ਕਈ ਡਿਫਰੈਂਟ ਲੈਵਲ ਤੇ ਡਿਫਰੈਂਟ ਡਿਫਰੈਂਟ ਜ਼ਿੰਮੇਵਾਰੀਆਂ ਹੁੰਦੀਆਂ। ਪਰ ਜੇ ਮੈਨੂੰ ਕੋਈ ਸਿਟੀ ਦਾ ਕੋਈ ਕੰਮ ਆਉਂਦਾ, ਮੈਂ ਉਹਨਾਂ ਨੂੰ ਜ਼ਰੂਰ ਗਾਹਾਂ ਗੱਲ ਕਰਾਉਣਾ ਹੁੰਦਾ, ਕਿਉਂਕਿ ਇਹ ਮੇਰਾ ਫਰਜ਼ ਆ, ਰਾਈਟ, ਕਿ ਕਿਸੇ ਨੂੰ ਕਨੈਕਟ ਕਰਨਾ, ਕਿਸੇ ਦਾ ਇਸ਼ੂ ਸੋਲਵ ਕਰਨਾ, ਰਿਜ਼ੋਲਵ ਕਰਨਾ। ਸੋ ਆਪਣੀ ਕਮਿਊਨਿਟੀ ਖਾਸ ਕਰਕੇ ਇੱਕ ਕਾਰਨ ਜਿਹਦੇ ਕਰਕੇ ਮੈਂ ਇਲੈਕਸ਼ਨ 'ਚ ਖੜਿਆ ਸੀਗਾ ਪਹਿਲਾਂ, ਕਿ ਮੈਨੂੰ ਬਹੁਤ ਚਿਰ ਤੋਂ ਹੀ ਮਹਿਸੂਸ ਹੋਇਆ ਕਿ ਨਾਰਥ ਵੈਸਟ ਵਿਨੀਪੈਗ ਦੇ ਵਿੱਚ ਬਹੁਤ ਹੀ ਘੱਟ ਇਨਵੈਸਟਮੈਂਟਾਂ ਹੋਈਆਂ, ਰਾਈਟ? ਸਪੈਸ਼ਲੀ ਜਿੰਨਾ ਚਿਰ ਮੈਂ ਉੱਥੇ ਰਿਹਾ, ਰਾਈਟ, ਆਪਣੇ ਸਕੂਲ ਜਿੰਨੇ ਚਾਹੀਦੇ ਸੀਗੇ ਉਹ ਬਣੇ ਨਹੀਂ ਗੇ, ਹੈਲਥ ਕੇਅਰ ਦੀ ਇਨਵੈਸਟਮੈਂਟਸ ਕੋਈ ਵੀ ਨਹੀਂ ਹੋਏ, ਕਾਫੀ ਨੁਕਸਾਨ ਹੋਇਆ ਹੈਲਥ ਕੇਅਰ ਸਿਸਟਮ ਦਾ। ਸੋ ਮੈਨੂੰ ਸੀਗਾ ਵੀ ਜਿੱਥੇ ਆਪਣੀ ਇੰਨੀ ਗਰੋਥ ਖਾਸ ਕਰਕੇ ਪਿਛਲੇ 5 ਸਾਲ ਚ ਹੋਈ, ਤੁਸੀਂ ਵੈਸਟ ਸੇਂਟ ਪਾਲ ਲੈ ਲਓ, ਟੈਂਪਲਟਨ ਦੇ ਏਰੀਆ, ਅਰੋਰਾ ਹੋ ਗਿਆ, ਤੇ ਇੱਥੇ ਇਨਵੈਸਟਮੈਂਟ ਵੀ ਚਾਹੀਦੀ ਆ।
ਅਰੋਰਾ ਹੋ ਗਿਆ ਜੀ।
ਹੁਣ ਇਹ ਬੜੀ ਖੁਸ਼ੀ ਦੀ ਗੱਲ ਆ, ਜਿਹੜੀ ਇਸ ਸਾਲ ਦੀ ਬਜਟ ਦੇ ਵਿੱਚ 11 ਸਕੂਲ ਦੀ Announcement ਕੀਤੀ ਗਈ ਹੈ, ਜਿਹਦੇ ਵਿੱਚ ਤਿੰਨ ਸਕੂਲ ਆਪਣੀ ਕੰਸਟੀਚੁਐਂਸੀ ਦੇ ਵਿੱਚ ਬਣ ਰਹੇ ਆ। ਹੁਣ ਜੋ ਬਣ ਰਿਹਾ ਅਰੋਰਾ ਸਕੂਲ, ਅਗਲੇ ਦੀ Announcement ਅਸੀਂ ਥੋੜੀ ਦੇਰ ਪਹਿਲਾਂ ਕੀਤੀ ਆ। ਮੈਡੋਲੈਂਡਸ ਚ ਵੀ ਸਕੂਲ ਬਣੂਗਾ, ਗ੍ਰੇਡ 8, ਕਿੰਡਰਗਾਰਟਨ Grade K to 8, ਉਹਦੀ ਕੰਸਟਰਕਸ਼ਨ ਅਗਲੇ ਸਾਲ ਸ਼ੁਰੂ ਹੋ ਜਾਣੀ ਆ ਤੇ ਗਾਹਾਂ ਆਉਣੀ ਆ ਹਾਈਲੈਂਡ ਪਾਰਕ।
K to 8।
ਸੋ ਤਿੰਨ ਸਕੂਲ ਆਪਣੇ ਏਰੀਆ ਚੋਂ ਬਣਨੇ ਆ, ਜਿਹਦੇ ਆਪਣਾ ਕਾਫੀ ਐਡਵੋਕੇਸੀ ਦੇ ਪਿੱਛੇ ਲੱਗਿਆ ਸੀਗਾ to get that on the list. So it's good for our community, ਇਹ ਚਾਹੀਦਾ।
ਜਿਹੜੀ ਇੱਕ ਮੈਂ ਦੇਖਿਆ ਸੀਗਾ ਕਿ ਇੱਕ ਵਾਰੀ ਤੁਹਾਡੇ ਆਫਿਸ 'ਚ ਬਜ਼ੁਰਗਾਂ ਵੱਲੋਂ ਪੰਜਾਬੀ 'ਚ ਸੁਨੇਹਾ ਲਿਖ ਕੇ ਭੇਜਿਆ ਗਿਆ ਸੀ, ਉਹਦੇ ਵੀ ਕਿੱਸਾ ਸੁਣਾਓ ਥੋੜਾ ਜਿਹਾ।
ਹਾਂਜੀ, ਆਪਣੇ ਆਫਿਸ ਦੇ ਵਿੱਚ ਆਪਣੇ ਸਤਿਕਾਰਯੋਗ ਬਜ਼ੁਰਗ ਆਏ ਸੀਗੇ ਤੇ ਉਹ ਟਾਈਮ ਦੇ ਵਿੱਚ ਮੈਂ ਮੀਟਿੰਗ 'ਚ ਸੀਗਾ। ਤੇ ਸੋ ਮੇਰੇ ਤੋਂ ਫੋਨ ਨਹੀਂ ਚੱਕਿਆ ਗਿਆ ਉਹਨਾਂ ਦਾ ਤੇ ਉਹਨਾਂ ਨੂੰ ਪਤਾ ਨਹੀਂ ਸੀਗਾ ਕਿਹੜਾ, ਹਜੇ ਨਵਾਂ ਨਵਾਂ ਹੀ ਖੁੱਲਿਆ ਸੀਗਾ ਆਫਿਸ ਤੇ ਉੱਤੇ ਸਾਈਨ ਨਹੀਂ ਸੀ ਲੱਗਿਆ। ਸੋ ਉਹਨਾਂ ਨੂੰ ਲੱਭਿਆ ਨਹੀਂ ਆਫਿਸ ਤੇ ਉਹਨਾਂ ਨੇ ਕੀ ਕੀਤਾ, ਕਾਗਜ਼ ਤੇ ਲਿਖ ਲਿਆ ਕਿ ਆਪਣਾ ਪ੍ਰੋਗਰਾਮ ਆ ਰਿਹਾ ਇਸ ਤਰੀਕ ਨੂੰ ਤੇ ਤੁਸੀਂ ਆਉਣਾ, ਪੰਜਾਬੀ 'ਚ ਲਿਖਿਆ ਉਹਨਾਂ ਨੇ ਟੰਗਤਾ। ਤੇ ਮੇਰੀ ਅਸਿਸਟੈਂਟ ਨੇ ਲੱਭ ਲਿਆ, ਉਹਨੇ ਮੈਨੂੰ ਗਾਂਹ ਜਾ ਕੇ ਦੇਤਾ। ਉਹਨੇ ਕਿਹਾ ਵੀ ਮੈਨੂੰ ਪਤਾ ਨਹੀਂਗਾ ਕੀ ਲਿਖਿਆ, ਮੈਨੂੰ ਪੜ੍ਹ ਕੇ ਪਤਾ ਲੱਗ ਗਿਆ ਕੀ ਚੀਜ਼ ਆ। ਉਹ ਆਪਣੇ ਬਜ਼ੁਰਗ ਉਹਨਾਂ ਨੇ ਪ੍ਰੋਗਰਾਮ ਕੀਤਾ ਸੀਗਾ ਸੀਪ ਦਾ ਟੂਰਨਾਮੈਂਟ ਵੈਸਟ ਸੇਂਟ ਪਾਲ 'ਚ।
ਅੱਛਾ ਜੀ।
ਤੇ ਉਹ ਉਹਨਾਂ ਦਾ ਸੱਦਾ ਸੀਗਾ ਤੇ ਫਿਰ ਮੈਂ ਕਿਹਾ ਜ਼ਰੂਰ, ਮੈਂ ਫਿਰ ਆਪਣੇ ਅਸਿਸਟੈਂਟ ਨੂੰ ਕਿਹਾ ਸੀਗਾ ਵੀ ਕੈਲੰਡਰ 'ਚ ਬੁੱਕ ਕਰ ਦਿਓ, ਅਸੀਂ ਜ਼ਰੂਰ ਜਾਵਾਂਗੇ। ਸੋ ਬੜਾ ਪਿਆਰ ਹੁੰਦਾ ਜਦੋਂ ਵੀ ਕੋਈ ਟਾਈਮ ਕੱਢ ਕੇ ਸਾਡੇ ਕੋਲ ਆਉਂਦੇ ਆ ਤੇ ਸਾਨੂੰ ਕਿਸੇ ਪ੍ਰੋਗਰਾਮ ਤੇ ਸੱਦਦੇ, ਅਸੀਂ ਜ਼ਰੂਰ ਟਾਈਮ ਕੱਢ ਕੇ ਜਾਂਦੇ ਹਾਂ।
ਹੁਣ ਜੇ ਮੈਪਲ ਦੀ ਗੱਲ ਕਰੀਏ, ਮੈਪਲ ਤੋਂ ਬਾਅਦ ਦੂਜਾ ਪੰਜਾਬ ਜੇ ਮੈਪਲ ਦਾ ਦੂਜਾ ਰੂਪ ਲੈ ਰਿਹਾ ਵਾ ਵੈਸਟ ਸੇਂਟ ਪਾਲ ਤੇ ਤੁਹਾਡੇ ਵਾਲੀ ਰਾਈਡਿੰਗ ਸਾਰੀ ਨਾ, ਮੈਕਫਿਲਿਪ ਰਾਈਡਿੰਗ, ਮੈਜੋਰਿਟੀ ਆਫ ਜਿਹੜੇ ਆਪਣੇ ਲੋਕ ਆ ਉੱਥੇ ਮੂਵ ਹੋ ਰਹੇ ਨੇ। ਸੋ ਕਿਵੇਂ ਲੱਗਦਾ ਵਾ ਆਪਣਿਆਂ ਨਾਲ ਜਾ ਕੇ ਗੱਲਬਾਤ ਕਰਨਾ?
ਬਹੁਤ ਬਹੁਤ ਚੰਗਾ ਲੱਗਦਾ ਜਦੋਂ ਵੀ ਸਾਨੂੰ ਮੌਕਾ ਮਿਲਦਾ। ਲਾਸਟ ਸਮਰ ਅਸੀਂ ਡੋਰ ਨਾਕਿੰਗ ਕਾਫੀ ਕੀਤੀ ਸੀਗੀ ਏਰੀਆ ਦੇ ਵਿੱਚ। ਅਸੀਂ ਪਾਰਕ ਵਿਊ 'ਚ ਚਲੇ ਗਏ, ਮੈਂ ਤੇ ਉੱਥੋਂ ਦੇ ਲੋਕਲ ਸਿਟੀ ਕਾਉਂਸਲਰ, ਤੇ ਅਸੀਂ ਤੁਰਦੇ ਤੁਰਦੇ ਗਏ ਤੇ ਉੱਥੇ ਜਿਹੜੇ ਗਜ਼ੀਬੋ ਬਣੇ ਹੋਏ ਆ ਲੇਕ ਦੇ ਆਲੇ ਦੁਆਲੇ, ਆਪਣੇ ਬਜ਼ੁਰਗ ਬੈਠੇ ਸੀਗੇ, ਉਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ ਤੇ ਉਹ ਲੈ ਗਏ ਸਾਨੂੰ ਪਲੇ ਸਟਰਕਚਰ ਕੋਲੇ ਤੇ ਉਹ ਕਹਿੰਦੇ ਸਾਨੂੰ ਬੈਂਚਸ ਦੀ ਘਾਟ ਹੈਗੀ ਆ ਇੱਥੇ, ਤੇ ਅਸੀਂ ਕਾਉਂਸਲਰ ਨਾਲ ਗੱਲ ਕਰਾ ਕੇ ਅਗਲੇ ਦਿਨ ਬੈਂਚਾਂ ਲਵਾ ਤੇ ਸਭ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਅਸੀਂ ਆਪਣੇ ਕਮਿਊਨਿਟੀ ਕੋਲੇ ਜਾਂਦੇ ਆ ਤੇ ਉਹ ਵੀ ਸਾਨੂੰ ਇੱਕ ਬੱਚੇ ਵਾਂਗ ਸਮਝ ਕੇ ਤੇ ਪਿਆਰ ਦਿੰਦੇ ਆ। ਸਾਨੂੰ ਕਹਿੰਦੇ ਆ, ਪੁੱਤ, ਸਾਨੂੰ ਇਹ ਜੇ ਇਸ਼ੂ ਸੋਲਵ ਹੋ ਸਕੇ ਤਾਂ ਬਹੁਤ ਵਧੀਆ, ਬਹੁਤ ਚੰਗੀ ਗੱਲ ਹੋ ਸਕਦੀ ਹੈ। ਤੇ ਸਾਨੂੰ ਮਹਿਸੂਸ ਹੁੰਦਾ ਵੀ ਅਸੀਂ ਕਿਉਂ ਨਾ ਕਰੀਏ ਉਹਨਾਂ ਦੀ ਹੈਲਪ, ਰਾਈਟ? ਇਹ ਆਪਣੀ ਕਮਿਊਨਿਟੀ ਆ, ਪਰ ਇਹ ਬਹੁਤ ਤੁਹਾਡੀ ਗੱਲ ਬਿਲਕੁਲ ਸਹੀ ਆ, it's a very fast growing community ਤੇ ਬਹੁਤ ਇੱਥੇ ਪਾਪੂਲੇਸ਼ਨ ਵੱਧਦੀ ਆ ਤੇ ਜਿਹਦੇ ਕਰਕੇ ਕਾਫੀ ਸਾਨੂੰ ਸੇਵਾ ਕਰਨ ਦਾ ਮੌਕਾ ਮਿਲਦਾ।
ਹੁਣ ਮੈਂ ਦੱਸਾਂ ਜੀ ਕਿ JD Devgan, ਅਸੀਂ ਦੋਵੇਂ ਇੱਕੋ ਸ਼ਹਿਰ ਦੇ ਹਾਂ। ਇਹਦੀ ਅੱਗੇ ਗੱਲਬਾਤ JD Devgan ਦੇ ਮੂੰਹੋਂ ਸੁਣਦੇ ਹਾਂ। ਥੋੜ੍ਹਾ ਜਿਹਾ ਆਪਦੇ ਪਿਛੋਕੜ ਬਾਰੇ ਦੱਸੋ ਕਿ ਪੰਜਾਬ ਤੋਂ ਕਿੱਥੋਂ ਆ?
ਹਾਂਜੀ, ਪਿਛੋਕੜ ਆਪਣਾ ਵੈਸੇ ਮੈਂ ਇੱਥੋਂ ਦਾ ਜੰਮਿਆ ਪਲਿਆ, ਪਰ ਆਪਣੇ ਮੰਮੀ ਡੈਡੀ ਹੋਣੀ ਮੋਗੇ ਤੋਂ ਬਿਲੋਂਗ ਕਰਦੇ ਨੇ। ਡੈਡੀ ਉਹਨਾਂ ਦਾ ਪਿੰਡ ਹੈਗਾ ਬੁੱਗੀਪੁਰਾ, ਮੋਗੇ ਦੇ ਨਾਲ ਹੀ ਆ ਹੁਣ ਤਾਂ, ਰਾਈਟ?
ਬਿਲਕੁਲ
ਤੇ ਮੰਮੀ ਮੋਗੇ ਸ਼ਹਿਰ ਤੋਂ ਤੇ ਕਈ ਵਾਰੀ ਸੁਣਨ ਨੂੰ ਮਿਲਦਾ ਕਿ ਵਿਨੀਪੈਗ ਇੱਕ ਛੋਟਾ ਮੋਗਾ ਵੀ ਆ, ਰਾਈਟ? ਤੇ ਇੱਥੇ ਮੋਗੇ ਦੇ ਕਾਫੀ ਲੋਕ ਹੈਗੇ ਆ, ਸੋ ਉਹ ਵੀ ਬੜੀ ਖੁਸ਼ੀ ਮਿਲਦੀ ਆ ਕਈ ਵਾਰੀ ਜਦੋਂ ਕੋਈ ਬਜ਼ੁਰਗ ਆਣ ਕੇ ਮਿਲਦਾ ਕਿ ਉਹ ਨੇੜੇ ਤੇੜੇ ਦੇ ਕੋਈ ਪਿੰਡ ਦੇ ਹੁੰਦੇ ਆ, ਉਹ ਵੀ ਖੁਸ਼ੀ ਨਾਲ ਮਿਲਦੇ ਆ ਵੀ ਅੱਛਾ, ਤੁਸੀਂ ਵੀ ਬੁੱਗੀਪੁਰੇ ਤੋਂ। ਤੇ ਸੋ ਇਹਦਾ ਵੀ ਸਾਨੂੰ ਕਾਫੀ ਪਿਆਰ ਮਿਲਦਾ ਲੋਕਾਂ ਤੋਂ।
ਜੀ, ਹੁਣ ਇੰਡੀਆ ਕਿੰਨੀ ਕੁ ਵਾਰੀ ਗਏ ਹੋ?
ਅਸੀਂ ਇਕੱਲੇ ਇੱਕ ਵਾਰੀ ਗਏ ਹਾਂ। ਸਾਨੂੰ ਇੱਕ ਵਾਰੀ ਜਾਣ ਦਾ ਟਾਈਮ ਮਿਲਿਆ ਸੀਗਾ। 1997 ਚ ਗਏ ਸੀਗੇ ਆਪਣੇ ਮਾਮਾ ਜੀ ਦੇ ਵਿਆਹ ਤੇ। ਤੇ ਹੁਣ ਤਾਂ ਮੈਨੂੰ ਲੱਗਦਾ ਕਾਫੀ ਕੁਝ ਬਦਲ ਵੀ ਗਿਆ ਹੁਣ ਇੰਡੀਆ ਦੇ ਵਿੱਚ ਤੇ ਜੀ ਵੀ ਕਰਦਾ ਜਾਣ ਨੂੰ, ਸੋ ਜ਼ਰੂਰ ਫਿਊਚਰ ਦੇ ਵਿੱਚ ਟ੍ਰਿਪ ਕਰਨ ਦੀ ਪਲਾਨਿੰਗ ਆ।
ਇਹ ਇੰਟਰਵਿਊ ਕੀਤੀ ਇਦੋਂ ਪਹਿਲਾਂ ਮੈਂ ਡਾਕਟਰ ਕਿਰਨਪਾਲ ਸਰੋਏ ਨੂੰ ਕੀਤਾ ਸੀਗਾ।
ਅੱਛਾ ਜੀ।
ਉਹਨਾਂ ਦੇ ਲਗਭਗ ਤਿੰਨ ਟ੍ਰਿਪ ਲੱਗੇ ਸੀ, ਟੋਟਲ ਮਿਲਾ ਕੇ ਜੇ ਗੱਲ ਕੀਤੀ ਜਾਵੇ 90 ਦਿਨ। ਤੁਸੀਂ ਕਿੰਨੇ ਪਹਿਲੇ ਟ੍ਰਿਪ 'ਚ ਰਹਿ ਕੇ ਆਏ ਸੀ? ਇੱਕੋ ਟ੍ਰਿਪ 'ਚ ਕਿੰਨੇ ਦਿਨ ਗਏ ਸੀ?
ਉਹ ਨਹੀਂ ਯਾਦ ਹੈਗਾ, ਅਸੀਂ ਕਾਫੀ ਚਿਰ ਉੱਥੇ ਰਹੇ ਸੀਗੇ, ਵਿਆਹ ਕਰਕੇ ਫਿਰ ਟਾਈਮ ਹੀ ਮਹੀਨਾ ਕੁ ਮੈਨੂੰ ਲੱਗਦਾ ਰਹੇ ਸੀ।
ਮਹੀਨਾ ਰਹਿ ਲਏ ਹੋਣਗੇ। ਪਰ ਇੰਨੀ ਪੰਜਾਬੀ ਕਿਵੇਂ ਸਿੱਖੀ ਵੀ ਹੈ? ਕਿਉਂਕਿ ਕੈਨੇਡਾ ਦੇ ਵਿੱਚ ਇੰਨੀ ਪੰਜਾਬੀ ਤਾਂ ਅੱਜ ਕੱਲ੍ਹ ਕੋਈ ਬੱਚਾ ਨਹੀਂ ਬੋਲਦਾ ਕੈਨੇਡੀਅਨ ਬੋਰਨ।
ਉਹ ਤਾਂ ਘਰੇ ਸਿੱਖੇ ਆ, ਕਮਿਊਨਿਟੀ ਦੇ ਵਿੱਚ ਸਿੱਖੇ ਆ, ਗੁਰਦੁਆਰੇ 'ਚ ਰਹਿ ਕੇ ਸਿੱਖੇ ਆ। ਜੇ ਤੁਸੀਂ ਕੋਈ ਵੀ ਚੀਜ਼ ਆ, ਤੁਸੀਂ ਉਹ ਪ੍ਰੈਕਟਿਸ ਨਹੀਂ ਕਰਦੇ, ਤੁਸੀਂ ਵਰਤਦੇ ਨਹੀਂਗੇ ਤੇ ਫਿਰ ਕਮਜ਼ੋਰੀ ਹੋਣੀ ਹੈ। ਜੇ ਤੁਸੀਂ ਵਰਤਦੇ ਆ, ਫਿਰ ਹੌਲੀ ਹੌਲੀ ਉਹ ਤੁਹਾਡੀ ਸਕਿੱਲ ਵੱਧਦੀ ਆ ਉਹਦੇ ਨਾਲ। ਸੋ ਤਾਂ ਕਰਕੇ ਆ ਤੇ ਸਾਨੂੰ ਖੁਸ਼ੀ ਵੀ ਹੁੰਦੀ ਆ ਵੀ ਪੰਜਾਬੀ ਸਾਡੀ ਮਾਂ ਬੋਲੀ ਆ, ਭਾਵੇਂ ਆਪਾਂ ਇੱਥੋਂ ਦੇ ਜੰਮੇ ਪਲੇ ਆ, ਪਰ ਪੰਜਾਬੀ ਸਾਡੀ ਮਾਂ ਬੋਲੀ ਆ ਤੇ ਇਹਨੂੰ ਕਾਇਮ ਰੱਖਣਾ ਮੈਂ ਆਪਣਾ ਆਪਦਾ ਫਰਜ਼ ਵੀ ਮਹਿਸੂਸ ਕਰਦਾ।
ਜਿਹੜੇ ਬੱਚੇ ਸੁਣ ਰਹੇ ਆ ਨਾ, ਜਿਨ੍ਹਾਂ ਨੂੰ ਇੰਡੀਆ ਤੋਂ ਆਏ ਹਜੇ 2, 4, 5 ਸਾਲ ਜਾਂ 6 ਸਾਲ ਹੋਏ ਆ, ਐਕਸੈਂਟ ਮਾਰ ਕੇ ਆਪਾਂ ਇੰਗਲਿਸ਼ 'ਚ ਆਪਣੇ ਸਾਹਮਣੇ ਗੱਲ ਕਰਦੇ ਆ, ਉਦੋਂ ਯਾਦ ਰੱਖਿਓ ਕਿ ਇੱਥੋਂ ਦੇ ਜੰਮੇ ਪਲਿਆਂ ਨੂੰ ਪੰਜਾਬੀ ਬੋਲਣੀ ਚੰਗੀ ਲੱਗਦੀ ਹੈ। ਤਾਂ ਕੋਸ਼ਿਸ਼ ਕਰੋ ਜਦ ਤੁਹਾਡੇ ਵੱਡੇ ਜਾਂ ਛੋਟੇ ਤੁਹਾਡੇ ਨਾਲ ਮਿਲਦੇ ਆ, ਪੰਜਾਬੀ 'ਚ ਗੱਲਬਾਤ ਕਰੋ, ਕਿਉਂਕਿ ਪੰਜਾਬੀ ਮਾਂ ਬੋਲੀ ਇਸ ਕੰਟਰੀ ਦੇ ਵਿੱਚ ਆਪਾਂ ਉਹਨੂੰ ਜਿਉਂਦੇ ਰੱਖਣਾ ਵਾ। ਜਿਹੜੀ ਹੁਣ ਲਾਸਟ ਸੈਗਮੈਂਟ ਆ, ਇੱਕ ਯੂਥ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋਵੋ, ਕਿਉਂਕਿ ਇੱਕ ਚੀਜ਼ ਮੈਂ ਹੋਰ ਪੁੱਛਣੀ ਚਾਹੁੰਦਾ ਸੀਗਾ, ਆਹ ਬੈਜ ਬਾਰੇ ਮੈਨੂੰ ਥੋੜਾ ਜਿਹਾ ਦੱਸੋ, ਕਿਉਂਕਿ ਇਹ ਮੈਂ ਦੇਖਿਆ ਕਿ ਜਦੋਂ ਤੁਸੀਂ ਵਰਕ ਕਰਦੇ ਹੋ ਉਦੋਂ ਹੀ ਹੁੰਦਾ।
ਹਾਂਜੀ, ਇਹ ਜਿਹੜਾ ਮਿਲਦਾ ਹੁੰਦਾ, ਇਹ ਪਿੰਨ ਹਰੇਕ MLA ਨੂੰ ਮਿਲਦਾ ਤੇ ਇਹਦੇ ਪਿੱਛੇ ਸਪੈਸ਼ਲ ਨੰਬਰ ਲੱਗਿਆ ਹੁੰਦਾ। ਹਰੇਕ MLA ਦਾ ਸਪੈਸ਼ਲ ਜਿਹੜਾ ਕੋਡ ਹੁੰਦਾ ਤੇ ਉਹ ਮਗਰ ਲੱਗਿਆ ਹੁੰਦਾ। ਇਹ ਸਿਰਫ MLAs ਨੂੰ ਮਿਲਦਾ ਹੁੰਦਾ ਤੇ ਮੈਂ ਪਾ ਕੇ ਰੱਖਦਾ ਹੁੰਦਾ ਇੱਕ ਤਾਂ ਕਿਉਂਕਿ ਮੈਨੂੰ ਮਹਿਸੂਸ ਹੁੰਦਾ ਕਿ ਇਹ ਜਿਵੇਂ ਤੁਸੀਂ ਕਹ ਲਓ ਆਪਾਂ ਕਈ ਵਾਰੀ ਟਾਈ ਪਾ ਕੇ ਜਾਂਦੇ ਆ ਕਿਤੇ ਕੰਮ ਤੇ, ਕੋਈ ID ਹੁੰਦਾ, ਇਹ ਵੀ ID ਵਾਂਗੂ ਹੀ ਆ ਕਿ ਅਸੀਂ MLA ਦੀ ਪੋਜੀਸ਼ਨ ਤੇ ਹੈਗੇ ਆ, then ਜੇ ਕਿਸੇ ਨੂੰ ਹੈਲਪ ਚਾਹੀਦੀ ਆ, ਦੇ can see ਕਿ ਅੱਛਾ ਉਹ ਸਾਡਾ MLA ਆ, ਇੱਥੋਂ ਪਛਾਣ ਥੋੜੀ ਜੀ ਬਣਦੀ ਆ ਇਹਦੇ ਨਾਲ। ਤੇ ਜਦੋਂ ਤੁਸੀਂ ਯੂਥ ਦੀ ਮੈਸੇਜ ਗੱਲ ਕਰਦੇ ਹੋ, ਮੈਂ ਯੂਥ ਦੇ ਵਾਸਤੇ ਮੈਂ ਮੈਸੇਜ ਇਹੀ ਦਊਂਗਾ ਕਿ ਜਿਵੇਂ ਮੈਂ ਸ਼ੁਰੂ 'ਚ ਇਹ ਗੱਲ ਕਹੀ ਸੀਗੀ ਵੀ ਆਪਣੇ ਜਿਹੜੇ ਪਹਿਲਾਂ ਆਏ ਆ, ਆਪਣੇ ਮਾਮ ਡੈਡ ਵਰਗੇ, ਪਰ ਕੋਈ ਵੀ ਹੋਰ ਹੋਇਆ, ਕਿ ਉਹਨਾਂ ਦੀ ਮਿਹਨਤ ਜੋ ਉਹ ਕੰਮ ਕਰਦੇ ਰਹੇ ਤੇ ਕੰਮ ਕੀਤਾ ਉਹਨਾਂ ਨੇ ਸਾਨੂੰ ਖੜੇ ਕਰਨ ਦਾ, ਹੁਣ ਆਪਣਾ ਵੀ ਫਰਜ਼ ਹੈਗਾ, ਕੋਈ ਵੀ ਸੈਕਟਰ ਆ, ਚਾਹੇ ਪੋਲਿਟਿਕਸ ਆ, ਬਿਜ਼ਨਸ, ਹੈਲਥ ਕੇਅਰ, ਵਟਐਵਰ ਲਾਈਨ, ਅਸੀਂ ਹਰ ਪਾਸੇ ਹਿੱਸਾ ਨਿਭਾ ਰਹੇ ਨੇ, ਕੋਈ ਸ਼ੱਕ ਨਹੀਂਗਾ। ਪਰ ਸਾਡਾ ਫਰਜ਼ ਵੀ ਆ ਹੁਣ ਉਹਨੂੰ ਹੋਰ ਬਣਾਉਣ ਦਾ, ਵਧਾਉਣ ਦਾ ਤੇ ਸਟਰੈਂਥਨ ਕਰਨ ਦਾ, ਇਹ ਸਾਡਾ ਫਰਜ਼ ਆ, ਕਿਉਂਕਿ ਸਾਡੇ ਕੋਲ ਦੋਨੇ ਹੁਣ ਸਕਿੱਲ ਸੈੱਟ ਵੀ ਆ ਕਿ ਇੰਗਲਿਸ਼ ਦਾ ਸਕਿੱਲ ਸੈੱਟ, ਪੰਜਾਬੀ ਦਾ ਵੀ ਆ, ਇੱਥੋਂ ਦੀ ਪੜ੍ਹਾਈ ਦਾ ਵੀ ਆ। ਸੋ ਅਸੀਂ ਜਿਹੜੀ ਕੰਟਰੀ 'ਚ ਅਸੀਂ ਰਹਿ ਰਹੇ ਹਾਂ, ਜਿਹੜੀ ਧਰਤੀ ਨੇ ਸਾਨੂੰ ਬਹੁਤ ਕੁਝ ਦਿੱਤਾ, ਇਹਨੂੰ ਵਾਪਸ ਦੇਣ ਦਾ, ਇਹਨੂੰ ਹੋਰ ਬਣਾਉਣ ਦਾ ਸਾਡਾ ਵੀ ਫਰਜ਼ ਆ।
ਹੁਣ ਘਰਦਿਆਂ ਦਾ ਫੇਵਰੇਟ ਸਵਾਲ ਹੋਣਾ, ਪੁੱਛਦੇ ਹੁੰਦੇ ਆ?
ਘਰਦਿਆਂ ਦਾ ਸਵਾਲ ਉਹ ਤਾਂ ਪੁੱਛਦੇ ਆ, ਜ਼ਰੂਰ ਪੁੱਛਦੇ ਆ ਤੇ ਕਰਾਵਾਂਗੇ ਜਦੋਂ ਉਹੀ ਗੱਲ, ਜਦੋਂ ਲਿਖੀ ਹੁੰਦੀ ਆ ਉਦੋਂ ਹੀ ਹੋਊਗਾ, ਪਰ ਅਸੀਂ ਜ਼ਰੂਰ ਉਧਰ ਸਾਡਾ ਵੀ ਧਿਆਨ।
ਫਿਰ ਕਦੋਂ ਕਰਾਉਣਾ? ਗਲਤ ਨਾ ਸਮਝੋ, ਭਾਈ ਸਾਹਿਬ ਦੇ ਵਿਆਹ ਦੀ ਗੱਲ ਚੱਲਦੀ ਹੈ, ਕਿਉਂਕਿ ਮੈਂ ਜਦ ਵੀ ਇਹਨਾਂ ਨੂੰ ਮਿਲਦਾ ਜਾਂ ਇਹਨਾਂ ਦੇ ਮੰਮਾ ਨੂੰ, ਅਸੀਂ ਹਮੇਸ਼ਾ ਇਹ ਗੱਲ ਕਰਦੇ ਕਿ MLA ਸਾਹਿਬ ਦਾ ਹੁਣ ਵਿਆਹ ਹੋ ਜਾਣਾ ਚਾਹੀਦਾ ਵਾ।
ਜ਼ਰੂਰ, ਉਹ ਵੀ ਕਹਿੰਦੇ ਹੁੰਦੇ ਆ, ਮੈਨੂੰ ਲਾਂਭੇ ਮਿਲਦੇ ਆ ਘਰੋਂ ਤੇ ਜ਼ਰੂਰ ਮੈਨੂੰ ਪਤਾ ਵੀ ਚਾਹੀਦਾ ਹੈਗਾ ਤੇ ਕਰਨਾ ਚਾਹੀਦਾ। ਤੇ ਪਹਿਲਾਂ ਮੈਂ ਇੱਧਰ ਥੋੜਾ ਜਿਹਾ ਬਿਜ਼ੀ ਹੋ ਗਿਆ, ਹੁਣ ਮੈਨੂੰ ਦੋਨੇ ਪਾਸੇ ਥੋੜਾ ਜਿਹਾ ਡਿਵਾਈਡ ਕਰਨਾ ਪੈਣਾ ਧਿਆਨ ਵੀ।
ਘਰ ਦੇ ਕਹਿੰਦੇ ਨਹੀਂ ਕਿ ਹੁਣ ਪੁੱਤ MLA ਬਣ ਗਿਆ, ਸਾਡੀ ਸੁਣਦਾ ਨਹੀਂ, ਆਉਂਦਾ ਨਹੀਂ ਘਰੇ?
ਨਹੀਂ, ਆਉਂਦਾ ਨਹੀਂ, ਜ਼ਰੂਰ ਇਹ ਲਾਂਭੇ ਮਿਲਦੇ ਹੁੰਦੇ ਆ ਵੀ ਆਉਂਦਾ ਨਹੀਂਗਾ, ਕਿਉਂਕਿ ਸਾਡਾ ਸਕੇਜੂਲ ਵੀ ਬਹੁਤ ਹੁੰਦਾ, ਪਰ ਜਿੰਨਾ ਕੁ ਅੱਗੇ ਸੁਣਦਾ ਸੀਗਾ, ਹੁਣ ਵੀ ਅੱਜ ਓਨਾ ਕੁ ਹੀ ਸੁਣਦਾ। ਤੇ ਕੁਛ ਵੀ ਆ, ਚਾਹੇ MLA ਆ, ਚਾਹੇ ਕੁਛ ਵੀ ਆ, ਘਰੇ JD ਆ, ਆਪਣੇ ਕਮਿਊਨਿਟੀ ਲਈ ਵੀ JD ਆ। ਬੰਦਾ ਟਾਈਟਲ ਦੇ ਨਾਲ ਨਹੀਂ ਬਦਲਦਾ, ਐਕਸਪੀਰੀਅੰਸ ਦੇ ਨਾਲ ਬਦਲ ਜ਼ਰੂਰ ਸਕਦਾ ਤੇ ਉਹ ਆਪਣੀ ਜਿਹੜੀ ਸੋਚਣੀ ਆ ਉਹ ਵੀ ਬਦਲ ਸਕਦੀ ਆ, ਪਰ ਉਹ ਬੰਦਾ ਉਹੀ ਰਹਿੰਦਾ। ਜੇ ਤਾਂ ਅਸੀਂ ਸਾਰੇ ਇੱਕ ਦੂਜੇ ਨਾਲ ਪਿਆਰ ਨਾਲ ਵਰਤੀਏ ਤਾਂ ਫਿਰ ਟਾਈਟਲ ਤਾਂ ਟਾਈਟਲ ਹੀ ਹੁੰਦਾ।
JD ਲਫ਼ਜ਼ ਸਾਰੀ ਜਗ੍ਹਾ ਮਸ਼ਹੂਰ ਹੋਇਆ ਹੋਇਆ। JD ਕਿਵੇਂ ਬਣਿਆ ਸੀ? ਇਹ ਲਫ਼ਜ਼ ਕਿਵੇਂ ਆਇਆ? ਹੁਣ ਐਂਡ ਵਾਲਾ ਸੈਗਮੈਂਟ ਸੀਗਾ।
JD, ਆਪਣਾ ਨਾਂ, ਸ਼ੁਭ ਨਾਮ ਸਾਡਾ ਹੈਗਾ ਜਸਦੀਪ, ਤੇ ਜਦੋਂ ਸਾਡਾ ਜਨਮ ਹੋਇਆ ਸੀਗਾ, ਸਾਨੂੰ ਜਸਦੀਪ ਦਾ ਨਾਂ ਦਿੱਤਾ ਗਿਆ ਸੀਗਾ। ਉੱਥੇ ਆਪਣੇ ਜਿਹੜੇ ਥੋੜ੍ਹੇ ਵੱਡੇ ਕਜ਼ਨਸ ਨੇ ਤੇ ਆਪਣੇ ਨਾਲ ਮੰਮੀ ਹੋਣੀ ਸੀਗੇ, ਉਹ ਕਹਿੰਦੇ ਨਹੀਂ, ਥੋੜ੍ਹਾ ਜਿਹਾ ਆਪਾਂ JD ਰੱਖ ਲੈਂਦੇ ਹਾਂ, JD, ਤੇ ਉਸ ਤੋਂ ਬਾਅਦ JD ਹੀ ਚੱਲ ਗਿਆ। I don't know why, ਸਾਰਿਆਂ ਨੇ JD ਕਹਿਣ ਲੱਗ ਗਿਆ। ਹੁਣ ਮੈਨੂੰ ਕਈ ਵਾਰ ਜਸਦੀਪ ਸੁਣਨਾ ਅਜੀਬ ਲੱਗਦਾ ਕਿ JD mostly ਹੈਗਾ, ਅਨਲੈਸ ਕਿ ਮੈਂ ਕੋਈ ਬਾਹਲੀ ਵੱਡੀ ਗਲਤੀ ਕਰ ਲਈ ਤੇ ਛਿੱਤਰ ਪੈਣ ਵਾਲੇ, ਫਿਰ ਤੇ ਜਸਦੀਪ ਹੋਊਗਾ, ਪਰ ਮੋਸਟਲੀ JD ਆ।
ਓਕੇ, ਮੈਨੂੰ ਨਹੀਂ ਲੱਗਦਾ ਤੁਸੀਂ ਲਾਈਫ 'ਚ ਕਦੇ ਕੋਈ ਗਲਤੀ ਕਰੋਗੇ, ਕਿਉਂਕਿ ਜਿਹੜਾ ਰੋਲ ਜਿਹੜਾ ਤੁਸੀਂ ਆਪਦੀ ਪਿਛੋਕੜ 'ਚ ਨਿਭਾ ਕੇ ਆਏ ਹੋ, ਜਿੰਨਾ ਕੰਟਰੀਬਿਊਸ਼ਨ ਤੁਹਾਡਾ ਕਮਿਊਨਿਟੀ ਦੇ ਪ੍ਰਤੀ ਹੈ, ਸਾਡੇ ਭਾਈਚਾਰੇ ਪ੍ਰਤੀ ਹੈ, ਭਾਵੇਂ ਉਹ ਕਿਸੇ ਵੀ ਮਤਲਬ ਬੈਕਗ੍ਰਾਉਂਡ ਤੋਂ ਆਉਂਦਾ ਹੋਵੇ, ਆਉਣ ਵਾਲੇ ਟਾਈਮ ਦੇ ਵਿੱਚ ਹਮੇਸ਼ਾ ਤੁਹਾਨੂੰ ਚੰਗੀਆਂ ਪੋਜ਼ਿਟਿਵ ਨਜ਼ਰੀਏ ਨਾਲ ਦੇਖਿਆ ਜਾਏਗਾ, ਦੁਆਵਾਂ ਦਿੱਤੀਆਂ ਜਾਣਗੀਆਂ। ਤੇ ਅੱਜ ਦਾ ਇਹ ਸੈਗਮੈਂਟ ਇੱਥੇ ਰੈਪ ਅਪ ਵੀ ਕਰਦੇ ਹਾਂ ਤੇ ਜਿਹੜੀ ਉਮੀਦ ਕਰਦਾ ਵਾਂ ਕਿ ਮੈਂ JD Devgan ਨਾਲ ਦੁਬਾਰਾ ਇੱਕ ਵਾਰੀ ਫੇਰ ਇੰਟਰਵਿਊ ਕਰਾਂਗਾ, ਪਰ ਉਹੀ ਸਵਾਲ ਤੇ ਜਦੋਂ ਬਾਈ ਦਾ ਵਿਆਹ ਹੋ ਗਿਆ।
ਬਿਲਕੁਲ ਜੀ।
ਉਦੋਂ ਬਾਅਦ 'ਚ ਆਪਾਂ ਜ਼ਰੂਰ ਇੱਕ ਇੰਟਰਵਿਊ ਕਰਾਂਗੇ। ਠੀਕ ਹੈ ਜੀ?
ਠੀਕ ਹੈ ਜੀ।
ਤੇ ਕੋਈ ਚੀਜ਼ ਰਹਿ ਗਈ ਹੋਵੇ ਤਾਂ ਆਪਾਂ ਉੱਤੇ ਗੱਲਬਾਤ ਕਰ ਸਕਦੇ ਹਾਂ।
ਹਾਂਜੀ, ਬਸ ਮੈਂ ਤੁਹਾਡੇ ਸਰੋਤਿਆਂ ਨੂੰ ਇਹ ਜ਼ਰੂਰ ਦੱਸਣਾ ਚਾਹੁੰਦਾ ਕਿ ਆਪਣੇ ਜੋ 2025 ਦੀ ਬਜਟ ਅਸੀਂ ਪ੍ਰੈਜ਼ੈਂਟ ਕੀਤਾ ਲਾਸਟ ਵੀਕ, ਉਹ ਕਾਫੀ ਵੱਡਾ ਬਜਟ ਆ ਤੇ ਸਾਨੂੰ ਸਾਰਿਆਂ ਨੂੰ ਪਤਾ ਕਿ ਇਸ ਟਾਈਮ ਤੇ ਕੀ ਹੀ ਚੱਲ ਰਿਹਾ ਦੁਨੀਆ ਦੇ ਵਿੱਚ। ਕਾਫੀ ਅਨਸਰਟਨ ਟਾਈਮਸ ਅਸੀਂ ਕਹਿ ਲਓ, ਰਾਈਟ, ਕਿ ਟਰੰਪ ਦਾ ਕੋਈ ਪਤਾ ਨਹੀਂਗਾ ਅੱਜ ਕੀ ਮਨ ਬਣਾਉਂਦਾ, ਕੱਲ੍ਹ ਨੂੰ ਕੀ ਕਹਿੰਦਾ ਤੇ ਇਹਦੇ ਨਾਲ ਕੀ ਇਫੈਕਟ ਹੈ। ਟੈਰਿਫ ਦਾ ਕਾਫੀ ਵੱਡਾ ਕੈਨੇਡਾ ਤੇ ਨੁਕਸਾਨ ਹੋ ਸਕਦਾ ਤੇ ਇਸ ਨੂੰ ਸਮਝਦੇ ਹੋਏ ਅਸੀਂ ਇੱਕ ਬਜਟ ਤਿਆਰ ਕੀਤਾ ਜਿਹਦੇ ਵਿੱਚ 3.7 ਬਿਲੀਅਨ ਡਾਲਰਸ ਦੀ ਇਨਵੈਸਟਮੈਂਟਸ ਹੋ ਰਹੀਆਂ ਮੈਨੀਟੋਬਾ ਦੇ ਵਿੱਚ, ਹੈਲਥ ਕੇਅਰ ਸਿਸਟਮ ਦੇ ਵਿੱਚ, ਆਪਣੇ ਹਾਈਵੇਜ਼ ਤੇ, ਸਕੂਲਸ ਤੇ, ਪਬਲਿਕ ਸੁਸਾਇਟੀ ਤੇ ਬਹੁਤ ਵੱਡੀਆਂ ਇਨਵੈਸਟਮੈਂਟਸ ਹੋ ਰਹੀਆਂ। ਤੇ ਆਪਣੇ ਪ੍ਰੀਮੀਅਰ ਇਹ ਕਹਿੰਦੇ ਆ ਕਿ ਇਹ ਜਿਹੜਾ ਬਜਟ ਹੈਗਾ, ਇਹ ਹੈਗਾ ਆਪਣਾ Build, Build, Build Manitoba investment budget। ਇਹ ਹੈਗਾ ਲੋਕ ਆਪਣੀ ਮੈਨੀਟੋਬਨਸ ਨੂੰ ਪ੍ਰੋਟੈਕਟ ਕਰਨ ਦਾ ਬਜਟ ਆ। Especially at this time, protecting jobs. ਸਾਨੂੰ ਪਤਾ ਵੀ a lot of people are concerned about the tariffs and the situation. So ਜੋ ਬਜਟ ਅਸੀਂ ਤਿਆਰ ਕੀਤਾ, it's to protect Manitobans, to protect the economy and protect our jobs.
ਜੀ ਬਿਲਕੁਲ, ਜਿਹੜੀ ਤੁਸੀਂ ਗੱਲ ਕੀਤੀ ਹੈ ਨਾ ਕਿ ਪਿਛਲੇ 2 ਕੁ ਮਹੀਨਿਆਂ ਦੇ ਵਿੱਚ ਕਾਫੀ ਭੁਚਾਲ ਪਾਇਆ ਹੋਇਆ।
ਸਰਪੰਚ ਸਾਹਿਬ ਜਿਹੜੇ ਅਮਰੀਕਾ ਦੇ ਨੇ, ਉਹ ਆਏ ਦਿਨ ਨਵਾਂ ਬਿਆਨ ਦੇ ਦਿੰਦੇ ਨੇ, ਤਾਂ ਉਹ ਮੈਨੂੰ ਲੱਗਦਾ ਵਾ, ਪਰ ਹੁਣ ਲੱਗਦਾ ਕਿ ਠੰਡੇ ਪੈ ਜਾਣਗੇ। ਦੇਖੋ।
ਦੇਖੋ, ਹੋਪਫੁਲੀ ਸਾਡਾ ਫੋਕਸ ਇਹ ਹੋਣਾ ਚਾਹੀਦਾ, ਸਪੈਸ਼ਲੀ
ਬਟ ਮੈਂ ਭਾਜੀ ਇੱਕ ਚੀਜ਼ ਹੋਰ ਦੇਖੀ ਕਿ ਕੈਨੇਡੀਅਨ ਯੂਨਾਈਟਿਡ ਹੋ ਗਏ ਇੱਕ, ਉਹਦੇ ਕਾਰਨ ਯੂਨਾਈਟਿਡ ਹੋ ਗਏ।
ਬਿਲਕੁਲ, ਇਹੀ ਮੈਂ ਕਹਿਣ ਲੱਗਾ ਸੀਗਾ ਕਿ ਇਹ ਜਿਹੜੀ ਯੂਨਿਟੀ ਆ, ਇਹ ਮੈਂ ਬਹੁਤ ਬੜੇ ਚਿਰ ਬਾਅਦ ਇਹ ਦੇਖੀ ਆ ਜਿਹੜੀ ਯੂਨਿਟੀ ਆ। ਤੇ ਇਹਦੇ ਨਾਲ ਸਾਰਿਆਂ ਨੂੰ ਇਹ ਵੀ ਥੋੜੀ ਜੀ ਸੋਝੀ ਆ ਗਈ ਕਿ ਅਸੀਂ ਕੈਨੇਡਾ, ਕੈਨੇਡੀਅਨਸ ਨੂੰ ਸਪੋਰਟ ਕਿਵੇਂ ਕਰਨਾ, right? Buy local, shop local. ਸੋ ਇੱਕ ਇਹ ਵੀ ਮੈਂ ਆਪਣੇ ਸਰੋਤਿਆਂ ਨੂੰ ਬੇਨਤੀ ਕਰ ਸਕਦਾ, ਜੇ ਤੁਹਾਨੂੰ ਮੌਕਾ ਹੈਗਾ, support your local business, buy something from a local company, a Canadian company, support the local businesses in our own communities. ਜਿਹੜਾ ਆਪਾਂ ਪੈਸੇ ਬੜੀ ਮਿਹਨਤ ਨਾਲ ਕਮਾਉਂਦੇ ਆ, ਇੱਥੇ ਜੋ ਵੀ ਖਰਚਾ ਕਰਨਾ, try to keep that here in Canada and Manitoba, ਕਿਉਂਕਿ ਆਖਰ 'ਚ ਜਿਵੇਂ ਕਿਹਾ ਸੀਗਾ, we are Canadian, we're proud to be Canadian. ਇਸ ਟਾਈਮ ਤੇ ਇੱਕ ਬਹੁਤ ਹੀ ਵੱਡਾ ਫਲੈਗ ਲੱਗਿਆ ਹੋਇਆ ਲੈਜਿਸਲੇਟਿਵ ਬਿਲਡਿੰਗ ਦੇ ਸਾਹਮਣੇ। ਤੇ 6 ਤਰੀਕ ਨੂੰ, ਇਹ ਵੀ ਮੈਂ ਨਾਲ ਦੱਸ ਦਿਆਂਗਾ ਆਪਣੇ ਸਰੋਤਿਆਂ ਨੂੰ ਕਿ 6 ਤਰੀਕ ਨੂੰ ਅਸੀਂ ਰੈਲੀ ਫਾਰ ਕੈਨੇਡਾ, ਇੱਕ ਬਹੁਤ ਵੱਡੀ ਰੈਲੀ ਕਰ ਰਹੇ ਹਾਂ ਲੈਜਿਸਲੇਟਿਵ ਬਿਲਡਿੰਗ ਦੇ ਸਾਹਮਣੇ, ਤੇ ਸਾਰਿਆਂ ਨੂੰ ਖੁੱਲਾ ਸੱਦਾ ਹੈਗਾ, ਪਲੀਜ਼ ਆਉਣਾ ਉੱਥੇ। ਬੱਚਿਆਂ ਲਈ ਗੇਮਸ ਹੋਣਗੀਆਂ। It's gonna be a rally for Canada, ਸਾਰਿਆਂ ਦਾ ਮਾਣ ਵਧਾਉਣ ਲਈ।
ਜੀ, ਬਹੁਤ ਵਧੀਆ ਲੱਗਿਆ ਜੇਡੀ ਤੁਹਾਡੇ ਨਾਲ ਗੱਲ ਕੀਤੀ ਹੈ ਤੇ ਉਮੀਦ ਕਰਦੇ ਹਾਂ ਕਿ ਇਦਾਂ ਹੀ ਤੁਸੀਂ ਭਾਈਚਾਰੇ ਦੀ ਸੇਵਾ ਕਰਦੇ ਰਹੋਗੇ। ਆਉਣ ਲਈ ਧੰਨਵਾਦ।
Thank you.
ਇਹ ਸਨ ਜੀ ਜੇਡੀ ਦੇਵਗਨ, ਜਿਹੜੇ ਪਹਿਲੀ ਵਾਰੀ ਕੈਨੇਡੀਅਨ ਬੋਰਨ ਸਿੱਖ ਪੰਜਾਬੀ MLA ਬਣੇ ਨੇ। ਸਾਡੇ ਲਈ, ਮੈਨੀਟੋਬਾ ਵਾਸੀਆਂ ਲਈ ਇਹ ਬਹੁਤ ਵੱਡੀ ਚੀਜ਼ ਸੀ। ਜਿਸ ਦਿਨ ਦੇ MLA ਬਣੇ ਨੇ, ਲੋਕਲ ਬੱਚੇ ਜਿਹੜੇ ਇੱਥੋਂ ਦੇ ਜੰਮੇ ਪਲੇ ਨੇ, ਉਹਨਾਂ ਵਿੱਚ ਇੱਕ ਉਤਸ਼ਾਹ ਪੈਦਾ ਹੋਇਆ ਵਾ ਕਿ ਅਸੀਂ ਵੀ ਲਾਈਫ ਦੇ ਵਿੱਚ ਕੁਛ ਨਾ ਕੁਛ ਹਾਸਲ ਜ਼ਰੂਰ ਕਰਨਾ ਵਾ। ਜ਼ਰੂਰੀ ਨਹੀਂ ਆਪਾਂ ਇਕੱਲਾ ਪੋਲਿਟਿਕਸ 'ਚ ਜਾਣਾ, ਜ਼ਰੂਰੀ ਨਹੀਂ ਆਪਾਂ ਇਕੱਲੇ ਡਾਕਟਰ ਬਣਨਾ, ਆਪਾਂ ਕਿਸੇ ਵੀ ਸਟਰੀਮ 'ਚ ਜਾ ਸਕਦੇ ਹਾਂ। ਹਮੇਸ਼ਾ ਆਪਣੇ ਆਪ ਤੇ ਵਿਸ਼ਵਾਸ ਰੱਖੋ। ਅੱਜ ਇਹ ਸੈਗਮੈਂਟ ਸਿਰਫ ਇੱਕ ਮੋਟੀਵੇਸ਼ਨਲ ਸੀਗਾ ਕਿ ਜੇਡੀ ਦੇਵਗਨ ਨੇ ਕਿੰਨੇ ਲੋਕਾਂ ਨੂੰ ਇੱਕ ਇਨਸਪਾਇਰ ਕੀਤਾ ਵਾ ਕੈਨੇਡਾ ਦੇ ਵਿੱਚ। ਸੋ ਅੱਜ ਇੱਥੇ ਹੀ ਸ਼ੋਅ ਦਾ ਸਮਾਪਤੀ ਕਰਦੇ ਹਾਂ, ਮਿਲਾਂਗੇ ਅਗਲੀ ਵਾਰ, ਤਦ ਤੱਕ ਲਈ ਸਤਿ ਸ੍ਰੀ ਅਕਾਲ।